ਬੱਲੇ ਬੱਲੇ, ਭੱਜਿਓ ਭੱਜਿਓ, ਸਾਨੂੰ ਬਚਾਇਓ, ਕੈਮਰਾ ਬਚਾਇਓ। ਰੋਕੋ, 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 ਹਾਏ, ਹਟ, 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 ਆ ਚੋਰੀ ਮਾਰਦੀ। ਦੇਖਿਓ ਬੰਦਾ ਹੀ ਰਗੜਦਾ।
ਸਤਿ ਸ੍ਰੀ ਅਕਾਲ ਜੀ।
ਬੜੇ ਦਿਨਾਂ ਬਾਅਦ ਦਿਖਿਆ ਤੂੰ, ਕਹਿੰਦੇ ਬਲੌਗ 'ਚ ਦਿਖਦਾ ਹੀ ਨਹੀਂ ਹੁਣ।
ਉਹ ਬਲੌਗ ਮੈਂ ਢਿੱਲਾ ਜਿਹਾ ਹੋ ਗਿਆ ਤਾ ਥੋੜਾ ਜਿਹਾ।
ਹਾਂ, ਉਹਦੇ ਕਰਕੇ
ਫਿਰ ਬਲੌਗ ਬਣਾਉਣ ਤੇ ਵੀ ਹਟ ਗਏ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ Heera 855 ਤੇ। ਤੇ ਬਾਕੀ ਬਾਈ ਸਵੇਰੇ ਹੁਣ ਸਾਹਿਬਾਂ ਨੂੰ ਘੁਮਾਉਣ ਆਏ ਵੇ ਅੱਜ, ਗੱਡੀ ਆ 2 ਦਿਨ 3 ਦਿਨ ਬਾਅਦ। ਤੇ ਆਪਣੀ ਮੋਟਰ ਤੱਕ ਅੱਜ ਗੇੜਾ ਦਵਾਉਣ ਆਏ ਆ, ਪਹੀ ਸੁੱਕੀ ਤੀ। ਬਾਕੀ ਬਈ ਇਹਨੂੰ ਘੁਮਾਉਣ ਆਉਂਦੇ ਆ ਤਾਂ ਇੱਧਰ ਆ ਕੇ ਥੋੜਾ ਜਿਹਾ ਵੀ ਰਿਲੈਕਸ ਵੀ ਮਹਿਸੂਸ ਕਰਦੀ ਹੈ, ਕਿਉਂਕਿ ਘਰਾਂ ਖੜੀ ਰਹਿਣਾ ਇੱਕੇ ਜਗ੍ਹਾ, ਫਿਰ ਡੰਗਰ ਕਾਣਤ ਦਾ ਵੀ ਆ, ਉਹਦੇ ਕਰਕੇ ਫਿਰ ਆਪਾਂ ਉਰੇ ਤੱਕ ਘੁਮਾ ਲਈ ਜਾਂਦੇ ਆ। ਲੈ, ਲੱਗ ਗਈ ਇਹ ਵੀ ਬੜ੍ਹਕਾਂ ਮਾਰਨ। ਤੇ ਬਾਕੀ ਹੁਣ ਘੁਮਾ ਘੁਮੂ ਕੇ ਚੱਲਦੇ ਆ ਇਹਨੂੰ ਲੈ ਕੇ ਇੱਧਰ ਨੂੰ ਆ ਕੇ, ਨਾਲ ਗਰਮੀ ਗੁਰਮੀ ਜਿਹੀ ਨਿਕਲ ਜਾਂਦੀ ਹੈ। ਘਰਾਂ ਤਾਂ ਤੁਹਾਨੂੰ ਪਤਾ ਫਿਰ ਪੱਖੇ ਥੱਲੇ, ਜੇ ਧੁੱਪ ਆਉਂਦੀ ਆ ਫਿਰ ਇੱਧਰ ਬੰਨ੍ਹ ਦਿੰਦੇ ਆ, ਕਦੇ ਇੱਧਰ, ਉਨੀ ਕੁ ਜਗ੍ਹਾ ਫਿਰੀ ਜਾਂਦੀ ਆ। ਹੁਣ ਇਹਦੇ ਨਾਲ ਐਂ ਆ ਵੀ ਨਾਲੇ ਸਰੀਰ ਵੀ ਚੱਲੀ ਜਾਂਦਾ ਹੈ ਤੇ ਕਮਜ਼ੋਰੀ ਆ ਜਿਹੜੀ ਉਹ ਵੀ ਤਾਂ ਐਂ ਚੱਕ ਹੋਣੀ ਆ ਲੱਤਾਂ ਲੁੱਤਾਂ ਦੀ ਤੁਰੇ ਤਰੇ ਤੇ। ਬਾਕੀ ਐ ਮਾੜੀ ਚਟਕਾਰੀ ਮਾਰਨੇ ਦੇਰ ਆ, ਜਦੇ ਤੁਰ ਪੈਂਦੀ ਆ ਤੇਜ਼। ਉੱਥੇ ਸਾਹ ਚੜ੍ਹਾਤਾ, ਭੱਜੀ ਗਈ ਗਾਹਾਂ ਗਾਹਾਂ, ਤਾਂ ਹੁਣ ਹੌਲੀ ਤੋਰੀ ਵੀ ਆ। ਇੱਧਰ ਤੇ ਮੁੜਦੀ ਸਾਰ ਇਹ ਵੀ ਹੀਰੇ ਵਾਲਾ ਹੀ ਕੰਮ ਕਰਦੀ ਆ, ਜਦੇ ਭੱਜ ਲੈਂਦੀ ਆ। ਬਾਕੀ ਇੱਥੇ ਤੇ ਹੁਣ ਮੋੜ ਕੇ ਲੈ ਕੇ ਚੱਲਦੇ। ਚੱਲ। ਇੱਕ ਤਾਂ ਖੱਬਲ ਬਾਹਰ ਬਹੁਤ ਹੋਇਆ ਪਿਆ ਹੁਣ, ਇਹਦੇ ਕਰਕੇ ਖੱਬਲਾਂ ਪਰ ਵੀ ਬਹੁਤ ਰੁਕਦੀ ਆ। ਲਓ ਜੀ, ਮਿਲੋ ਇੱਧਰ ਤਾਇਆ ਜੀ ਨੂੰ।
ਸਤਿ ਸ੍ਰੀ ਅਕਾਲ ਜੀ।
ਬੜੇ ਦਿਨਾਂ ਬਾਅਦ ਦਿਖਿਆ ਤੂੰ, ਕਹਿੰਦੇ ਬਲੌਗ 'ਚ ਦਿਖਦਾ ਹੀ ਨਹੀਂ ਹੁਣ।
ਉਹ ਬਲੌਗ ਮੈਂ ਢਿੱਲਾ ਜਿਹਾ ਹੋ ਗਿਆ ਤਾ ਥੋੜਾ ਜਿਹਾ।
ਹਾਂ, ਉਹਦੇ ਕਰਕੇ ਹਾਂ, ਫਿਰ ਬਾਕੀ ਜੱਗੇ ਨੂੰ ਵੀ ਭੱਜ ਨੱਠ ਰਹਿੰਦੀ ਹੈ ਕੰਮ ਕਰਕੇ।
ਫਿਰ ਬਲੌਗ ਬਣਾਉਣ ਤੇ ਵੀ ਹਟ ਗਏ। ਫਿਰ ਹੁਣ ਬਣਾਇਆ ਕਰੂੰਗਾ, ਹੁਣ ਠੀਕ ਆ।
ਆਹੋ। ਕਿਵੇਂ ਚੱਲਦਾ ਬੱਕਰੀਆਂ ਦਾ ਫਿਰ?
ਬੱਕਰੀਆਂ ਦਾ ਵਧੀਆ ਚੱਲਦਾ। ਆ ਘੋੜੀ ਫੇਰ ਨਵੀਂ ਲਿਆਂਦੀ ਹੈ।
ਹਾਂ, ਉਹੀ ਹੋ ਗਈ ਰਾਜੀ ਹੁਣ ਦੇਖ ਤਾਂ।
ਹਾਂ, ਉਦੋਂ ਤਾਂ ਕੁਛ ਵੀ ਨਹੀਂ, ਮਾੜੀ ਬਹੁਤ ਸੀ।
ਹੁਣ ਤਾਂ ਤੁਰਦੀ ਤਰਦੀ ਵੀ ਬਹੁਤ ਆ।
ਤਰਸਦੀ ਸੀ।
ਹਾਂ।
ਖੁਰਾਕ ਨਹੀਂ ਸੀ ਹੈਗੀ ਉਹਨਾਂ ਪਾ।
ਖੁਰਾਕ ਕਰਕੇ ਹੀ ਤਾਂ।
ਚੁਗਣੀ ਛੱਡਦੇ ਤੇ। ਖੁਰਾਕ ਕਿੱਥੇ ਪਾਉਂਦੇ?
ਇਹ ਭਾਈ ਤਾਈ ਨੇ ਦਵਾਈ ਦੇ, ਤਾਈ ਸੌਦਾ ਮਾਰ ਕੇ ਆਇਆ ਤਾ।
ਇਹ ਤਾਂ ਬਚਾ ਕੇ ਇਹਦਾ ਹੀ ਪਾਪ ਪਾਪ ਹੋਇਆ ਤਾਂ ਉੱਥੇ ਦਾ ਇੱਕ ਤਰ੍ਹਾਂ ਦਾ।
ਉੱਥੇ ਤਾਂ ਪਾਪੇ ਦਾ।
ਹੈਂ, ਬਹੁਤ ਜ਼ਿਆਦਾ ਬੁਰਾ ਹਾਲ ਤਾਂ ਉਦਣ ਦਾ। ਹੁਣ ਤਾਂ ਉਹ ਤੱਕ ਸੂਏ ਪਾਰ ਤੱਕ ਘੁੰਮੇ ਆਉਂਦੇ, ਹੁਣ ਨਹੀਂ। ਪਹਿਲਾਂ ਲੱਤਾਂ ਬਹੁਤ ਕੰਬਦੀਆਂ ਤੀਆਂ ਕਮਜ਼ੋਰੀ ਕਰਕੇ।
ਲੱਤਾਂ ਕੰਮਣੇ, ਖਰਾਕ ਹੀ ਨਹੀਂ ਦੀ ਆ।
ਹਾਂ।
ਖੱਬਲ ਤੋਂ ਚੁਗਣਾ ਛੱਡ ਦਿੰਦੇ ਤੇ ਬਸ।
ਸਾਰਾ ਦਿਨ ਉੱਥੇ ਹੀ ਲੰਘ ਜਾਂਦਾ ਤਾ।
ਹਾਂ, ਉਹ ਦਾਣਾ ਪੱਕਾ ਹੋ ਗਿਆ, ਪਾਉਂਦੇ ਤੇ ਕੁਛ। ਹੈਂ?
ਹੁਣ ਸੈੱਟ ਹੋ ਗਈ ਐਨ। ਚੱਲ ਫਿਰ ਹੋ ਜਾਣੀ ਬਾਰ ਰਾਜੀ, ਫਿਰ ਗੇੜਾ ਦੇ ਕਰੂੰਗੇ, ਨਾਲੇ ਬਛੇਰਾ ਬਛੂਰਾ ਲਾਉਂਗੇ ਤੇ ਫਿਰ।
ਹਾਂ ਹਾਂ, ਨਾਲੇ ਤੇ ਸੂਆ ਲਾਉਂਗੇ।
ਹਾਂ, ਸੂਏ ਵਾਸਤੇ ਹੀ ਲੈ ਕੇ ਆਂਦੀ ਦੀ ਮੇਨ ਤਾਂ ਆਪਾਂ ਨੇ।
ਹਾਂ ਹਾਂ, ਬਾਕੀ ਨਸਲ ਦੀ ਆ।
ਹਾਂ।
ਹਾਂ, ਉਹ ਨਸਲ ਦੀ ਆ ਬਾਕੀ।
ਹਾਂ, ਬਾਕੀ ਇੱਧਰ ਬੱਕਰੀਆਂ ਦਿਖਾ ਦੇ, ਆ ਜਾ ਭਾਈ। ਹੁਣ ਤਾਂ ਖਾਸਾ ਹੀ, ਮੈਂ ਵੀ ਹੁਣ ਬਹੁਤ ਟਾਈਮ ਬਾਅਦ ਦੇਖਿਆ ਸੂਈਆਂ ਬੱਕਰੀਆਂ।
ਹਾਂ
ਖੜ ਜਾ ਇੱਕ ਮਿੰਟ, ਇਹਨੂੰ ਬਾਹਰ ਛੱਡ ਪਿੱਛੇ। ਲੈ ਭਾਈ, ਖਾਸਾ ਹੀ ਨਵੇਂ ਮੇਮਣੇ ਜੀ ਹੋ ਗਏ।
ਹਾਂ, ਆ ਛੇਲੇ ਛੇਲੀ ਇੱਕ ਪਾਸੇ ਕਰਤੇ, ਬਾਕੀ ਬੱਕਰੀਆਂ ਇੱਕ ਪਾਸੇ ਕਰਤੀਆਂ।
ਅੱਛਾ, ਇਹ ਛੋਟੇ ਛਲਾਰੂ ਵੀ ਪਿੱਛੇ ਇੱਧਰ ਆ ਗਏ।
ਹਾਂ, ਇੱਕ ਪਾਸੇ ਕਰਤੇ।
ਠੀਕ ਆ। ਉਹ ਜਿਹੜੇ ਹੋਰ ਨਸਲ ਜਿਹੇ ਲਿਆਂਦੇ ਤੇ ਉਹ ਦੇਸੀ ਆ ਕਿਹੜੀਆਂ ਉਹ?
ਆ ਉਹ ਆ ਦੋ ਕਰ ਲਏ।
ਉਹ ਆ ਦੋ ਹਨਾ। ਇਹ ਕਿਹੜੀ ਨਸਲ ਹੋਈ ਆਪਣੀ ਊਂ ਦੇਸੀ ਜਿਹੜੀ ਆਮ ਆ?
ਹਾਂ,
ਇਹ ਕਹਿੰਦੇ ਤਿਆਰ ਛੇਤੀ ਹੁੰਦੇ ਆ ਵੀ ਦੂਜਿਆਂ ਨਾਲੋਂ।
ਤਿਆਰ ਛੇਤੀ ਹੁੰਦੇ ਆ।
ਠੀਕ ਆ।
ਹਾਂ,
ਬਾਕੀ ਸਾਰੇ ਹੀ ਆਹ ਆਪਣੇ ਇਦਾਂ ਦੇ ਹੀ ਆ ਹਨਾ।
ਬਾਕੀ ਆਪਣੇ ਹੀ ਆ।
ਇਹ ਭਾਈ ਬੱਕਰੀਆਂ ਜਿਹੜੀਆਂ ਲਿਆਂਦੀਆਂ ਸੀ ਆਪਾਂ ਨੇ, ਇਹ ਸਾਰੇ ਹੀ ਉਹਨਾਂ ਦਾ ਹੀ ਆ।
ਹਾਂ, ਆਹ ਸੰਗਲੀ ਨਾਲ ਬੰਨਿਆ ਵੇ ਸਾਲਾ, ਇਹਦੇ ਵਿੱਚ ਨੂੰ ਵੀ ਲੱਗ ਜਾਂਦਾ ਫੇਰ।
ਇਹ ਹਰਾਮੀ ਬਹੁਤ ਆ।
ਨਾਲੇ ਸਰੀਏ ਵਿੱਚ ਲਵਾਤੇ ਦੇਖ ਲੈ ਫੇਰ।
ਹਾਂ,
ਹੈ ਇਹਦੇ ਵਿੱਚ ਨੂੰ ਵੀ ਲੱਗ ਜਾਂਦਾ, ਇੰਨੀ ਟਰਾਈ ਹੈ ਇਹਦੀ।
ਇਹ ਨਹੀਂ ਟਿਕਦਾ ਤਾਂ ਇਹਨੂੰ ਭਾਈ ਪਿੰਜਰੇ 'ਚ ਲਾ ਦਿੰਦੇ ਆ ਜਾਂ ਫਿਰ ਉਰੇ ਬੰਨਿਆ ਹੁੰਦਾ ਇਹ।
ਹੈਂ, ਹਾਂ, ਦਿਨ ਚ ਖੋਲੀ ਪਕਾ ਖਾਈ ਜਾਂਦਾ ਫਿਰ।
ਆਹੋ, ਬਾਕੀ ਉਹ ਫੀਡ ਲਿਆ ਕੇ ਆਪੇ ਆਪਾਂ ਪਾ ਕੇ ਦੇਖੂਗੇ ਜਿੱਦਣ ਨਾ ਘੋੜਿਆਂ ਦੀ ਮੁੱਕ ਗਈ।
ਫੀਡ ਬੇਲੇ ਵਾਲਾ ਕਹਿੰਦਾ ਤਾਂ ਅੱਜ ਜੱਗੇ ਤੇ ਫੋਨ ਕਰਾਉਣਾ ਮੈਂ।
ਹਾਂ,
ਉਹ ਕਹਿੰਦਾ ਵੀ ਅਗਲੇ ਹਫਤੇ, ਪਿਛਲੇ ਹਫਤੇ ਗਏ ਤੇ ਅਸੀਂ, ਕਹਿੰਦਾ ਅਗਲੇ ਹਫਤੇ ਮੰਗਾ ਦੂੰਗਾ ਮੈਂ।
ਹਾਂ, ਵੀ ਫੀਡ ਹੈ।
ਹਾਂ, ਕਹਿੰਦਾ ਲੋਕ ਸੂਰਾਂ ਵਾਲੇ ਵੀ ਕਹਿੰਦੇ ਆ ਸਾਨੂੰ ਫੀਡ ਲਿਆਓ।
ਚੱਲ ਇੱਕ ਵਾਰੀ ਉਹਦਾ ਲਈ ਦੇਖ ਲਾ ਪਾ ਕੇ, ਨਹੀਂ ਜੇ ਤਾਂ ਰਿਜ਼ਲਟ ਦਿਖ।
ਹਾਂ
ਉਹ ਤਾਂ ਕਹਿੰਦਾ ਥੈਲੇ 'ਚ ਦੱਸ ਦੂੰਗਾ ਪੂਰਾ ਵੀ ਛੇਲੇ ਨੂੰ ਪਾ ਲਓ ਜਾਂ ਛੇਲੀ ਨੂੰ ਪਾ ਲਓ, ਇੱਕ ਨੂੰ ਪਾ ਕੇ ਕਹਿੰਦਾ ਟਰਾਈ ਕਰ ਲਓ ਪਹਿਲਾਂ, ਵੀ ਤੁਹਾਨੂੰ ਆਏ ਹੁੰਦਾ ਕਈ ਵਾਰ ਆਪਾਂ ਸਾਰਿਆਂ ਨੂੰ ਪਾਈ ਜਾਂਦੇ ਫਿਰ ਰਿਜ਼ਲਟ ਦਿਖਦਾ ਨਹੀਂ।
ਹਾਂ ਹਾਂ। ਉਹ ਬੇਲੇ ਵਾਲਾ ਕਹਿੰਦਾ ਮੁਰਗਿਆਂ ਵਾਲੇ ਵੀ ਮੇਰੇ ਪਾਉਂਦੇ ਆ, ਨਵੀਂ ਦੁਕਾਨ ਖੋਲੀ ਉਹਨੇ ਤੇ ਬਿਨਾਂ ਯੂਰੀਏ ਤੇ ਫੀਡ ਰੱਖੀ ਆ, ਯੂਰੀਆ ਨਹੀਂ ਕਹਿੰਦਾ ਉਹ।
ਅੱਛਾ ਅੱਛਾ, ਆਹੋ ਵੀ ਯੂਰੀਆ ਤੇ ਬਿਨਾਂ ਫਿਰ ਉਹਦਾ ਵਾਲੀ ਉਹ ਤਾਂ ਨਹੀਂ ਫੀਡ ਹੈਗੀ।
ਹਾਂ,
ਬਾਕੀ ਚੱਲ ਥੈਲਾ ਆਏ ਤੇ ਪਤਾ ਲੱਗੇ ਜਾਣਾ ਆਪਾਂ ਨੂੰ।
ਉਹੀ ਹਾਂ, ਲੈ ਅੱਜ ਕਰੂੰਗੇ ਪਤਾ, ਬਾਕੀ ਵਰਤੇ ਤੇ ਲੱਗੂ ਪਤਾ।
ਹਾਂ, ਵਰਤੇ ਤੇ ਹੁਣ ਆ ਉਦਣ ਦੀ ਮੈਂ ਘੋੜੀ ਨੂੰ ਫੀਡ ਪਾਉਣਾ ਏ, ਉਹੀ ਲਿਆਇਆ ਨਾ ਮੈਂ ਦੋਰਾਹੇ ਤੇ।
ਹੂੰ। ਅੱਛਾ।
ਇੱਕ 15 ਦਿਨ ਥੈਲਾ ਖਾਦਾ, ਆ ਥੈਲਾ ਦੱਸਣ ਲੱਗ ਗਿਆ ਘੋੜੀ ਨੂੰ।
ਹਾਂ, ਘੋੜੀ ਲੱਗ ਗਿਆ।
ਹਾਂ, ਹੱਡੀਆਂ ਜਮਾਂ ਹੀ ਕੱਲਾ ਕੱਲਾ ਪਿੰਜਰਾ ਦੇਖਦਾ ਤਾਂ।
ਘੋੜੀ ਦੀਆਂ ਹੱਡੀਆਂ ਦੇਖਦੀਆਂ ਜੀ, ਪਿੰਜਰਾ ਪਿੰਜਰਾ ਦੇਖਦਾ ਤਾ ਪਿੰਜਰਾ।
ਹੁਣ ਲੱਤਾਂ ਪਿਛਲੀਆਂ ਦੇ ਗੁਲਾਬੀ ਹੋਣ ਲੱਗ ਗਿਆ, ਖੂਨ ਵਧਣ ਬਣਨ ਲੱਗ ਗਿਆ ਅੰਦਰ ਸਾਰਾ ਕੁਛ।
ਹਾਂ ਹਾਂ ਹਾਂ,
ਆਪਾਂ ਨੇ ਕੁਛ ਵੀ ਨਹੀਂ ਹੋਰ ਪਾਉਣਾ ਪਾਪੇ।
ਹਾਂ।
ਬਸ ਇਹੀ ਦਾਣਾ ਪਾਉਣਾ ਹੈ ਬਸ। ਇਹਨਾਂ ਦਾ ਵੀ ਆਹੀ ਕੰਮ ਆ ਬੱਕਰੀਆਂ ਦਾ, ਬਸ ਦਾਣਾ ਪਾ ਕੇ ਉਹਦੇ ਬਾਅਦ ਰਜਾਉਣ ਵਾਸਤੇ ਆਪਾਂ ਨੇ ਅੱਧੇ ਘੰਟੇ ਬਾਅਦ ਆਹ ਪਾਉਣਾ ਹੈ, ਹਰਿਆਈ ਹਰੂਈ।
ਹਾਂ ਹਾਂ, ਮੈਂ ਤਾਂ ਚੋਕਰ ਪਾ ਦਿੰਦਾ ਫਿਰ ਬਾਅਦ ਚ ਜਿਹੜੇ ਛੱਡ ਦਿੰਦੀ ਆ ਜੂਠ।
ਹਾਂ, ਉਹਦੇ ਉੱਪਰ ਪਾ ਦੇਵੇ, ਉਹ ਤਾਂ ਠੀਕ ਆ, ਚੱਲ ਚੋਕਰ ਚੱਕ ਦਿੰਦੇ ਆ।
ਉਹ ਫੇਰ ਜਿਹੜੀ ਜੂਠ ਆ ਉਹ ਚੱਕ ਦਿੰਦੀ ਆ ਲਾਲਚ ਨੂੰ।
ਹਾਂ।
ਪਹਿਲਾਂ ਇੱਕ ਨਹੀਂ ਪਾ ਦਈਦਾ, ਤੇ ਜਿਹੜੀ ਜੂਠ ਛੱਡਦੀ ਆ ਉਹਦੇ ਪਰ ਚੋਕਰ ਪਾ ਦਈਦਾ।
ਹਾਂ। ਹਾਂ। ਹਾਂ, ਚੋਕਰ ਵਾਲਾ ਵੀ ਕੰਮ ਠੀਕ ਆ।
ਹੁਣ ਚੋਕਰ ਪਾਇਆ ਵਾ, ਦੇਖ ਲੈ ਕੱਲੀ ਕੱਲੀ ਹੁਣ।
ਆਹੋ, ਇਹਨਾਂ ਨੂੰ ਵੀ ਨਹੀਂ ਛੱਡਦੀਆਂ ਤਾਂ।
ਹੁਣੇ ਹੁਣੇ ਨਾਲੇ ਤੇ ਸਭ ਖਾ ਲੈਣੀ ਇਹਨਾਂ ਨੇ।
ਨਾਲ ਦੇਖੋ ਦੇਖੀ ਲੱਗੀਆਂ ਰਹਿਣੀਆਂ ਤਾਂ।
ਹਾਂ।
ਇਹ ਤਾਂ ਊਂ ਹੀ ਨਹੀਂ ਛੱਡ ਕੇ ਰਾਜੀ ਕੋਈ ਜੀ।
ਦੂਏ ਦੂਏ ਖਾਨੇ ਜੇ ਦੋ ਦੋ ਮੂੰਹ ਫਸਾਉਣੀ ਆ ਫਿਰ ਵੀ। ਹਾਂ, ਇਹੀ ਜਾਤ ਹੈ।
ਇਹ ਤਾਂ ਬਹੁਤ ਉਹ ਆ। ਆ ਬਾਈ ਬੜਾ ਛੇਲਾ ਬੋਕ। ਤੇ ਬਾਕੀ ਆ ਹੁਣ ਉਹ ਤੇ ਬਾਅਦ ਤਾਂ ਨਹੀਂ ਲਿਆਂਦੇ ਕੋਈ ਹੋਰ?
ਨਹੀਂ।
ਉਹੀ ਆ ਜਿਹੜੀ ਆ ਇਕੱਠੀਆਂ ਹੀ ਲਿਆਂਦੀਆਂ ਦੀਆਂ ਨਾ।
ਹਾਂ ਹਾਂ, ਉਹੀ।
ਠੀਕ ਆ। ਹੁਣ ਤਾਂ
ਬਾਕੀ ਦਾ ਗਾਹਾਂ ਨੂੰ ਛੇਲਾ ਉਹ ਰੱਖ ਲੈ ਇੱਕ।
ਕਿਹੜਾ ਉਹ ਡੱਬਾ ਜਿਹਾ?
ਨਾ ਨਾ, ਉਹ ਕਾਲਾ।
ਉਹ ਜਿਹਦੇ ਫੁੱਲ ਆ।
ਆ ਦੋਏ ਦੋਏ ਭਾਈਓ ਆ।
ਅੱਛਾ, ਦੋਨੇ।
ਦੋਏ ਦੇਖ ਲੈ, ਉਹ ਕਿੰਨਾ ਕੁ ਰਹਿ ਗਿਆ, ਉਹ ਕਿੱਡਾ ਬੜਾ ਹੋ ਗਿਆ ਇੱਕੋ ਦਿਨ ਦੇ।
ਇਹ ਆ ਬਾਈ ਇੱਕ ਉਹ ਪਰਾਂ ਵਾਲਾ।
ਹਾਂ, ਆ ਨਾਲ ਵਾਲਾ।
ਹਾਂ।
ਹਾਂ, ਆ ਦੇਖ ਲੈ, ਤੈਨੂੰ ਦਿਖਾਉਣਾ। ਇਹ ਲੈ।
ਆ ਇਹ ਨਹੀਂ, ਆ ਇਹ ਖੜਾ, ਆ ਖੜਾ।
ਨਾ, ਇਹ ਨਹੀਂ। ਆ ਹੈ, ਆ ਹੈ।
ਆ ਦੇਖ ਲਓ ਬਾਈ ਕਿੰਨਾ ਫਰਕ ਆ। ਹਟ ਪਿੱਛੇ।
ਲੈ, ਦੇਖ ਲੈ ਕਿੰਨਾ ਆ, ਦੋਵੇਂ ਭਾਈ ਆ ਨਾਲੇ ਇੱਕ ਦਿਨ ਦੇ।
ਇੱਕ ਆ ਦੋਹੇ ਭਾਈ ਆ। ਆਹ ਦੇਖ ਲੈ, ਇੱਕ ਦਿਨ ਦੇ ਆ।
ਦੇਖ ਲੈ ਇਹਦੀ ਲੰਬਾਈ ਕਿੰਨੀ ਹੈ।
ਹਾਂ, ਇਹ ਰੱਖ ਲੈਣਾ ਹੈਗਾ ਸਾਨੂੰ।
ਹਾਂ, ਇਹ ਰੱਖ ਲਿਆ, ਕਟਾਇਆ ਨਹੀਂ ਹੈਗਾ, ਉਹ ਕਟਾਤਾ।
ਠੀਕ ਠੀਕ ਆ।
ਉਹ ਸਾਰੇ ਕਟਾਤੇ, ਇਹ ਵੀ ਕਟਾਤਾ।
ਠੀਕ ਆ। ਬਾਕੀ ਹੁਣ ਸੂਣੇ ਵਾਲੀ ਬੱਕਰੀ ਬੁੱਕਰੀ ਕੋਈ
ਬਾਕੀ ਸੋਨੇ ਵਾਲੀ ਹੈ ਦੋ ਤਿੰਨ।
ਹੈਗੀ ਆ ਹੁਣ?
ਹਾਂ।
ਇੱਕ ਦੋ ਭਾਈ ਜਦ ਨਵੇਂ ਨਵੇਂ ਤੇ ਜਾਂ ਛੇਲੇ ਵੀ ਮਰ ਲਏ ਸਾਡੇ।
ਹਾਂ, ਜਾਂ ਪਤਾ ਨਹੀਂ ਦਾ ਥੱਲੇ ਦੇ ਕੀ ਮਾਰੀ ਜਾਂਦੀ ਜਾਤ।
ਜਾਂ ਪਤਾ ਨਹੀਂ ਤਾਂ ਸਾਂਭ ਸੰਭਾਲ ਦਾ। ਆਹੋ, ਆਪਾਂ ਨੇ ਅੰਦਰੇ ਛੱਡ ਤੇ ਹਨਾ।
ਹਾਂ। ਪਿੰਜਰੇ ਲਾਤੇ।
ਹਾਂ।
ਸੂਪੀ ਪਿੰਜਰੇ ਲਾਤੇ, ਸਿਆਲ ਦਾ ਮਹੀਨਾ ਦਾ।
ਹਾਂ।
ਉਹ ਥੱਲੇ ਦੇ ਕੀ ਮਾਰਦਾ ਸਾਲੀ ਨੇ।
ਅੱਛਾ, ਕੋਈ ਉਹ ਬੱਕਰੀ ਵਿੱਚੇ ਲਾਤੇ ਤੇ।
ਬੱਕਰੀ ਬੱਕਰੀ ਵਿੱਚੇ।
ਠੀਕ ਆ, ਠੀਕ ਆ।
ਬੱਕਰੀ ਦੱਬ ਦਿੰਦੀ ਹੈ।
ਹਾਂ, ਇਹ ਤਾਂ ਐਂ ਕਰੇ ਦੁੱਧ ਪਿਲਾ ਕੇ ਚੱਲ ਸਾਈਡ।
ਇਹ ਤਾਂ ਅਲੱਗ ਕਰੇ। ਹੁਣ ਗਾਹਾਂ ਲੱਗ ਗਿਆ, ਚੱਲ ਪਤਾ।
ਹਾਂ, ਦੁੱਧ ਹੂੰ।
ਪਹਿਲਾਂ ਪਹਿਲਾਂ ਪਤਾ ਨਹੀਂ ਤਾਂ।
ਬਾਕੀ ਭਾਈ ਆਹ ਹੈ ਫਾਰਮ ਸਾਡਾ ਬੱਕਰੀਆਂ ਦਾ। ਉੱਧਰ ਘੋੜੇ ਆ ਜਾਂਦੇ ਆ ਸਾਡੇ। ਸਾਡੇ ਤਾਂ ਨਿਆਣੇ ਹੀ ਰੌਣਕ ਲਾ ਕੇ ਰੱਖਦੇ, ਨਿਆਣੇ ਦੇਖਣ ਆ ਜਾਣਾ।
ਨਿਆਣੇ ਦੇਖ ਲੈ, ਗੁਆਂਢੀਆਂ ਦੇ ਸਾਰੇ ਆਉਂਦੇ ਆ ਰੋਜ਼।
ਸਵੇਰੇ ਸਾਝਰੇ ਆ ਜਾਣਾ, ਸਾਰਾ ਦਿਨ ਉਰੀ ਘੁੰਮ ਫਿਰ ਕੇ ਫੇਰ ਜਾਣਾ।
ਹਾਂ, ਬਿੰਨ ਆਗਾ। ਹਾਂ, ਸ਼ਾਮ ਨੂੰ ਫੇਰ ਆ ਜਾਂਦੇ।
ਹਾਂ, ਤਿੰਦੇ ਦੀ ਭਤੀਜੀ ਓ ਨਹੀਂ ਹਟਦੀ ਪਹਿਲਾਂ ਤਾਂ। ਅੱਜ ਜਨਮ ਦਿਨ ਆ ਤਾਂ ਵੀ ਆ ਕੇ ਗਈ, ਬੁਖਾਰ ਚੜਿਆ ਪਿਆ।
ਬੁਖਾਰ ਚੜਿਆ ਵਾ, 2-3 ਦਿਨ ਹੋ ਗਏ।
ਹਾਂ, ਸਵੇਰੇ ਸਾਝਰੇ ਫੇਰ ਆ ਕੇ ਗਈ ਅੱਜ।
ਹਾਂ, ਦਿਲ ਲਾ ਦਿੰਦੀ ਆ ਉਰੇ ਆ ਕੇ।
ਤੇ ਬਾਕੀ ਹਾਂ, ਸਾਡਾ ਵੀ ਜੀ ਲੱਗਿਆ ਰਹਿੰਦਾ।
ਹਾਂ, ਨਿਆਣੇ ਨਾਲੇ ਆ।
ਇਹ ਤਾਂ ਹੈ, ਰੌਣਕ ਰਹਿੰਦੀ ਹੈ ਘਰ 'ਚ।
ਨਿਆਣੇ ਨੂੰ ਹਰੇਕ ਬੰਦਾ ਚੱਕਦਾ, ਸਿਆਣੇ ਨਾਲ ਤਾਂ ਕੋਈ ਗੱਲੇ ਨਹੀਂ ਕਰਦਾ।
ਇਹ ਤਾਂ ਹੈ। ਹੁਣ ਤੁਹਾਡੇ ਕੋਲ ਵੀ ਆ ਕੇ ਬੈਠੀ ਰਹਿੰਦੀ, ਦੇਖ ਲੈ ਗੱਲਾਂ ਮਾਰਨੇ ਨੂੰ।
ਜਾਂ ਘਰ 'ਚ। ਹਾਂ, ਬਹੁਤ।
ਉਰੇ ਤੋਂ ਘੰਟਾ ਘੰਟਾ ਬਹਿ ਕੇ ਜਾਂਦੀ ਆ।
ਆ ਤਾਂ ਹੁਣ ਥੋੜਾ ਟਾਈਮ ਬੈਠੀ ਆ, ਬੁਖਾਰ ਕਰਕੇ ਚਲੇ ਗਈ।
ਹਾਂ।
ਆ ਤਾਂ ਫਿਰ ਚੱਪਲਾਂ ਵੀ ਨਹੀਂ ਤਾਂ ਪਾਈਆਂ ਵੀ।
ਹਾਂ, ਤੇ ਬਾਕੀ ਹੁਣ ਬਲੌਗ ਪਾ ਦਿਆ ਕਰੋ ਭਾਈ।
ਹਾਂ, ਬਲੌਗ ਪਾਇਆ ਕਰੂੰਗਾ।
ਕਰੋ ਸ਼ੁਰੂ ਤੁਸੀਂ ਵੀ। ਲੋਕ ਫੋਨ ਕਰੀ ਜਾਂਦੇ, ਮੈਸੇਜ ਕਰਦੇ, ਕਮੈਂਟ ਕਰਦੇ, ਕਹਿੰਦੇ ਭਾਈ ਤਾਏ ਨਾਲ ਵੀ ਵੀਡੀਓ ਬਣਾ ਲਿਆ, ਉਹ ਤਾਂ ਦਿਖਦਾ ਹੀ ਨਹੀਂ ਹੈਗਾ
ਮੈਂ ਤਾਂ ਕਿਹਾ, ਮੈਂ ਸਾਹਿਬ ਜੀ ਤੇਰਾ ਬਣਾ ਲੇਗਾ।
ਹਾਂ, ਉੱਧਰ ਰਲ ਜਾਣਾ ਮੈਂ।
ਨਹੀਂ ਹੋਰ ਕਿਆ।
ਉਹ ਜੱਗਾ ਵੀ ਫਿਰ ਹੁਣ ਸਵੇਰੇ ਵੀ ਉੱਧਰ ਚਲੇ ਜਾਂਦਾ ਪਾਣੀ ਧਾਣੀਆਂ ਕਰਕੇ। ਹੁਣ ਚੱਲ ਵਿਹਲੇ ਆ, ਹੁਣ ਮੀਂਹਾਂ ਦੇ।
ਵਿਹਲੇ ਨੂੰ ਤਾਂ ਇੰਨਾ ਕਿੰਨਾ ਕੁ ਹੁਣ ਸਾਲੇ 15 ਮਿੰਟ ਤੇ, ਸਾਲੇ 10-15 ਮਿੰਟ 'ਚ ਵੀਡੀਓ ਬਣ ਜਾਂਦੀ ਹੈ।
ਇਹ ਤਾਂ ਹੈ।
ਹੋਰ ਕਿੰਨੀ ਘੋਲ ਕਰ ਗਿਆ ਬਸ।
ਉਹ ਘੋਲ ਜਿਹੀ ਹੋ ਰਹਿੰਦੀ। ਉਹ ਇੱਕ ਵਾਰੀ ਹਟ ਜਾਵੇ ਬੰਦਾ, ਫਿਰ ਹਟੇ ਹੀ ਰਹਿੰਦਾ।
ਆਉਣ ਤੇ ਹਟ ਗਿਆ ਬਿਮਾਰ ਕਰਕੇ।
ਹਾਂ, ਇਹ ਕੱਲਾ ਹਾਂ, ਕੱਲੇ ਕਰਕੇ ਔਖਾ ਹੋ ਜਾਂਦਾ।
ਆਉਣ ਤੇ ਹਟ ਗਿਆ। ਹਾਂ, ਕਹਿੰਦਾ ਡੈਡੀ ਕਾਹਦੀ ਕਾਹਦੀ ਬਣਾਈ ਜਾਵੇ।
ਹਾਂ, ਮੈਂ ਤਾਂ ਆਪ ਜਿੱਦਣ ਕੋਈ ਹੁੰਦਾ ਮਾੜਾ ਮੋਟਾ ਤਾਂ ਬਣਦੀ ਆ, ਜਾਂ ਫਿਰ ਕੋਈ ਚਾਚੇ ਨਹੀਂ ਉਹਨੇ ਗੱਲਾਂ ਗੁੱਲਾਂ ਮਾਰ ਕੇ ਬਣਾ ਲਈਦੀ ਆ।
ਹਾਂ, ਗੱਲਾਂ ਬਾਤਾਂ ਹੀ ਆ, ਹੋਰ ਕੰਮ ਦਿਖਾਉਣਾ ਵੀ ਆਹ ਕਰਦੇ
ਗੱਲਾਂ ਬਾਤਾਂ ਵੀ ਆਹ ਕਰਦੇ ਭਾਈ, ਆਹ ਕਰਿਆ। ਤੇ ਬਾਕੀ ਹੁਣ ਪਾਏ ਕਰੂੰਗੇ ਭਾਈ ਬਲੌਗ, ਦੇਖ ਲਿਆ ਕਰਿਓ ਜੱਗਾ ਮਾਹਲਾ ਬਲੌਗ ਤੇ। ਚੱਲ ਭਾਈ, ਤੈਨੂੰ ਵੀ ਪਾਵਾਂ ਦਾਣਾ ਦੂਣਾ ਹੁਣ। ਚੱਲ। ਲੋ ਬਾਈ, ਬੱਦਲ ਫੇਰ ਆ ਗਿਆ, ਹਵਾ ਵੀ ਚੱਲਣ ਲੱਗ ਗਈ ਫੇਰ ਦੁਬਾਰੇ, ਤੇ ਅੱਜ ਮੀਂਹ ਪਾਊਗਾ। ਮੋਰਿੰਡੇ ਵਾਲੀ ਸਾਈਡ ਤੋਂ ਬਈ ਬੱਦਲ ਚੜ੍ਹਿਆ ਇੱਧਰ ਫੇਰ। ਇਹ ਤਾਂ ਪੈ ਕੇ ਹੀ ਜਾਂਦਾ ਆਪਣੇ ਜਦ ਵੀ ਆਉਂਦਾ। ਬਾਕੀ ਇੱਧਰ 26 ਵੱਲ ਆਏ ਹੋਏ ਤੇ ਜਿਹੜੀ ਡੋਡੀ ਪਈ ਤੀ ਬਾਈ, ਉਹ ਉੱਥੇ ਹੀ ਖੜ ਗਈ, ਗਾਹਾਂ ਨਹੀਂ ਵਧੀ। ਇੰਨੀ ਕੁ ਜਗ੍ਹਾ 'ਚ ਜੇ ਆਪਾਂ ਨੇ ਦੇਖੀ ਤੀ ਉੱਦਣ, ਉੱਥੇ ਹੀ ਖੜ ਗਈ। ਆ ਦੇਖੋ, ਇਹ ਗਾਹਾਂ ਨਹੀਂ ਵਧੀ ਹੁਣ ਹੈਗੀ। ਇੰਨੀ ਕੁ ਜਗ੍ਹਾ 'ਚ ਆਹ ਤਾਂ ਗਈ ਤੀ, ਬਾਕੀ ਸਾਰੀ ਜੀਰੀ ਠੀਕ ਆ। ਤੇ ਹੁਣ ਆਪਾਂ ਨੇ ਪਾਣੀ ਪੂਣੀ ਨਹੀਂ ਖੜਾਉਣਾ, ਕਿਉਂਕਿ ਪਾਣੀ ਨਾਲੇ ਡੋਡੀ ਪੈਣੀ ਆ ਫਿਰ। ਆਹ ਸਾਈਡ ਸਾਈਡ ਹੀ ਤੀ ਬਸ, ਆ ਦੇਖੋ। ਬਾਕੀ ਮੀਂਹ ਪੈ ਲੈਂਦਾ ਏ, ਉਹਦੇ ਨਾਲ ਹੋਈ ਜਾਣੀ ਗਿੱਲ ਆਪਣੀ ਵਿੱਚ। ਜੀਰੀ ਪੂਰੀ ਨਿੱਸਰ ਗਈ ਆਪਣੀ ਆਹ ਹੁਣ, ਤੇ ਪੱਕਣੀ ਵੀ ਸ਼ੁਰੂ ਹੋ ਗਈ। ਤਕਰੀਬਨ 10-15% ਪੱਕਣੀ ਸ਼ੁਰੂ ਹੋ ਗਈ ਇਹ। ਤੇ ਹਵਾ ਹੁਵਾ ਤੇ ਬਚਾਓ ਆ ਹਜੇ, ਹਵਾ ਹੁਵਾ ਨਾਲ ਗਿਰੀ ਗੁਰੀ ਨਹੀਂ ਹੈਗੀ ਇੰਨੀ। ਇਹ 26 ਵੈਸੇ ਬਾਈ ਕੱਦ ਘੱਟੇ ਕਰਦੀ ਹੁੰਦੀ ਆ। ਇਹ ਜੀਰੀ ਦਾ ਫਰਕ ਆ, ਜਿਹੜੀ ਉੱਧਰ ਆਪਣੀ ਉਹਨੇ ਕੱਦ ਘੱਟ ਕਰਿਆ ਵਾ, ਇਹਨੇ ਕੱਦ ਵੀ ਥੋੜ੍ਹਾ ਜਿਹਾ ਉੱਚਾ ਕਰਿਆ ਹੋਇਆ। ਜਿਹੜੀ ਆਪਾਂ ਜੈਲੇ ਬਾਈ ਤੇ ਪਨੀਰੀ ਲੱਤੀ ਸੀ, ਇਹ ਉਹ ਆ। ਉਹਦੇ ਨਾਲ ਦੀ ਆਪਾਂ ਨੇ ਉਹ ਪਰਲੀ ਸਾਈਡ ਲਾਈ ਵੀ, ਉੱਧਰ ਵੀ ਦੇਖਦੇ ਵੀ ਕਿੰਨਾ ਕੁ ਫਰਕ ਆ। ਉਹ ਆਪਣਾ ਬੀਜ ਲਾਇਆ ਹੋਇਆ, ਇਹ ਜੱਲੇ ਬਾਈ ਤੇ ਲੈ ਕੇ। ਬਾਕੀ ਆ ਉਹ ਦੇਖੋ, ਪਿਲਕ ਮਾਰਨੀ ਸ਼ੁਰੂ ਕਰਤੀ ਇਹਨੇ।
ਹਵਾ ਤੇ ਬਚਾਓ ਆ। ਤੇ ਹੁਣ ਮੋਟਰਾਂ ਮੂਟਰਾਂ ਵੀ ਬੰਦੇ ਕਰੀਆਂ ਵੀਆਂ ਬਾਈ ਆਪਾਂ ਨੇ, ਮੋਟਰਾਂ ਚਲਾਈਆਂ ਨੂੰ ਬਹੁਤ ਦਿਨ ਹੋ ਗਏ। ਬਾਕੀ ਹੁਣ ਜੀਰੀ ਠੀਕ ਆ ਆਪਣੀ ਸਾਰੀ। ਆਹ ਇਹ ਸਪਰੇਅ ਸਪਰੂ ਹੁਣ ਪੂਰੀ ਹੋਈ ਵੀ ਆ। ਹੁਣ ਵੈਸੇ ਜੇ ਲੋੜ ਪਈ ਕਿਤੇ ਤੇਲਾ ਤੂਲਾ ਤਾਂ ਵੈਸੇ ਹੁਣ ਪੈਣਾ ਹੀ, ਤੇਲੇ ਤੂਲੇ ਦੀ ਕਰਾਈ ਵੀ ਤਾਂ ਹੈਗੀ ਆਪਾਂ ਨੇ ਸਪਰੇਅ, ਕਿਉਂਕਿ ਮੀਂਹ ਪਈ ਜਾਂਦੇ, ਮੀਂਹ ਕਰਕੇ ਹੁਣ ਪੈਣ ਦੇ ਚਾਂਸ ਤੇ ਤੇਲੇ ਦੇ। ਹੁਣ ਪੈਣਾ ਵੀ ਨਹੀਂ ਕਿਉਂਕਿ ਆਪਾਂ ਨੇ ਸਪਰੇਅ ਪਹਿਲਾਂ ਕਰਾਤੀ ਤੀ। ਤੇ ਬਾਕੀ ਹੁਣ ਚੱਲਦੇ ਆ ਜੀ ਸਾਰੇ ਪਾਸੇ, ਚਾਰੇ ਪਾਸੇ ਗੇੜਾ ਮਾਰ ਕੇ ਫਿਰ ਚੱਲਦੇ ਆ ਪਿੰਡ ਨੂੰ। ਆਹ ਫਰਕ ਆ ਬਈ, ਆਹ ਦੇਖੋ, ਆਹ ਲੱਗੀ ਵੀ ਆਪਣੇ ਵਾਲੀ ਜਿਹੜੀ ਆਪਣੀ ਘਰ ਦੀ ਪਨੀਰੀ ਲਾਈ ਤੀ ਆਪਾਂ ਨੇ, ਇਹ ਜੈਲੇ ਬਾਈ ਚ ਲੈ ਕੇ ਲਾਈ ਤੀ ਇੱਧਰ। ਪਰ ਹੈਗਾ ਫਰਕ, ਉੱਧਰ ਪੱਤਾ ਵੀ ਥੋੜਾ ਜ਼ਿਆਦਾ ਹੈ, ਇੱਧਰ ਪੱਤਾ ਵੀ ਘੱਟ ਆ, ਇੱਧਰ ਬੱਲੇ ਦਿਖਦੀ ਜ਼ਿਆਦਾ। ਤੇ ਇੱਧਰ ਵੀ ਇਹ ਵੀ ਆਪਣੀ ਪਰਾਂ 110 ਆ, ਉਹ ਵੀ ਨਿਸਰਨੀ ਸ਼ੁਰੂ ਹੋਈ ਆ ਹਜੇ, ਉਹ ਲਾਉਂਗੀ ਟਾਈਮ। ਬਾਕੀ ਇੱਧਰ ਤਾਂ ਸਾਰੀ ਸਾਫ਼ ਆ, ਇੱਧਰ ਨਹੀਂ ਪਈ ਡੋਡੀ ਡੂਡੀ, ਇਹਨਾਂ ਤੋਂ ਬਚਾਓ ਆ। ਤੇ ਉਨੀ ਕੁ ਜਗ੍ਹਾ ਤੱਗੀ ਭਰੇ ਸੀ ਆਪਣੇ ਜ਼ਿਆਦਾ। ਲਓ ਜੀ, ਇੱਧਰ ਮਾਸੜ ਨਾਲ ਹੀ ਬੈਠੇ ਮੋਟਰ ਪਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ੍ਰੀ ਅਕਾਲ ਜੀ।
ਸੁੱਖੀ ਬਾਈ, ਪਹਿਲਾਂ ਤਾਂ ਵਧਾਈਆਂ ਬਾਈ ਚੈਨਲ ਦੀਆਂ ਤੈਨੂੰ ਬਹੁਤ ਬਹੁਤ।
ਮੁਬਾਰਕਾਂ ਬਾਈ ਤੁਹਾਨੂੰ ਵੀ ਤਾਂ।
ਇੱਕ ਹੋਰ ਆ, ਇੱਕ ਹੋਰ ਦੇ।
ਹਾਂ,
ਸਤਿ ਸ਼੍ਰੀ ਅਕਾਲ ਜੀ।
ਕਾਹਦੀਆਂ?
ਇੱਕ ਕਹਿੰਦੀ ਕੱਲ ਬਈ ਕੁੜੀ ਦਾ ਜਨਮ ਦਿਨ ਤਾਂ ਤੂੰ ਰਹਿ ਗਿਆ ਤਾਂ।
ਹਾਂ, ਉਹ ਮੈਂ ਗਿਆ ਵਾ ਤਾਂ ਇਹਨੇ ਦੱਸਿਆ ਮੈਨੂੰ।
ਹਾਂ, ਮੈਂ ਇਹਨੂੰ ਦੱਸਤਾ ਤਾ।
ਜੇ ਮੈਂ ਹੁੰਦਾ ਫਿਰ ਤਾਂ ਮੈਂ ਉਰੀ ਨੂੰ ਲੰਘਣ ਤੇ ਫੜਦਾ ਹੋਣਾ ਤਾਂ ਤੁਸੀਂ ਮੈਨੂੰ।
ਹਾਂ,
ਮੈਂ ਹੈ ਨਹੀਂ ਤਾਂ ਗੱਲ ਉਰੇ।
ਕੋਈ ਨੀ, ਕਿਤੇ ਆਪਣਾ ਜਨਮ ਦਿਨ ਮਨਾ ਲਾਂਗੇ, ਐਡਵਾਂਸ ਮਨਾ ਲਾਂਗੇ। ਹੈਂ?
ਐਡਵਾਂਸ ਚ ਬਣਾ ਲਾਂਗੇ।
ਨਾਲੇ ਸਿਆਲ ਚ ਮਨਾਓਗੇ, ਗਰਮੀ ਵਾਲਾ ਥੋੜਾ।
ਚੱਲ ਨਹੀਂ, ਜਿੱਦਾਂ ਮੋਨੋਟਾਈਜ਼ ਹੋ ਗਿਆ ਉਦਣ।
ਹਾਂ, ਉਧਰ ਕਰ ਦਾਂਗੇ।
ਉਹ ਵੀ ਤਿਆਰੀ ਹੈ ਸਾਡੀ ਯਾਰ।
ਬਸ ਤਿਆਰੀ ਉਹੀ ਹੈ ਫਿਰ, ਤਾਂ ਹੀ ਕਿਹਾ ਨਾ ਮੈਂ ਵੀ ਨੇੜੇ ਹੀ ਆ, ਲੱਡੂ ਪਏ ਤੁਹਾਡੇ।
ਤਿਆਰੀ ਉਹ ਵੀ ਬਸ।
ਨਾ ਨਾ, ਮਿਹਨਤ ਸਾਡੀ ਜਾਰੀ ਆ, ਪਤਾ ਨਹੀਂ
ਮਿਹਨਤ ਸਾਡੀ ਜਾਰੀ ਆ।
ਹਾਂ, ਠੀਕ ਹੈ, ਠੀਕ ਹੈ,
ਵੀ ਕੋਸ਼ਿਸ਼ ਕਰੀ ਵੀ ਤਾਂ ਹੀ ਅਸੀਂ ਦੁਪਹਿਰੇ ਨੂੰ ਬਾਹਰ ਫਿਰਦੇ ਨਿਕਲਾ ਏਸੀ ਲਾ ਕੇ ਪੈਂਦਾ ਇਸ ਟਾਈਮ
ਇਹ ਤਾਂ ਹੈ, ਜ਼ੋਰ ਲਾਇਆ ਹੋਇਆ ਪੂਰਾ।
ਸਹੀ ਗੱਲ ਆ।
ਇਹ ਹੈਗਾ।
ਹਾਂ
ਹੁਣ ਅਸੀਂ ਆਪਣਾ ਨਵਾਂ ਸ਼ੁਰੂ ਕਰਿਆ ਤੇ ਇੱਕ ਜਗਤ ਮਾਸੜ, ਸਮਝ ਮੈਂ ਕਹਿੰਦਾ ਵੀ ਤੇਰੇ ਪੰਜੇ ਲਾਏ ਆ,
ਹਾਂ, ਹੋ ਗਿਆ ਮੋਨੋਟਾਈਜ਼।
ਸਾਰਾ ਉਹਦੇ ਕਰਤਾ ਸੀ ਵੀ ਤੇਰਾ ਇਹ ਸਾਡੇ ਸੱਸ ਕਰਿਆ, ਪਰ ਥੋੜਾ ਧੱਕਾ ਸਾਨੂੰ ਸੋਹਣਾ ਮਾਰਦੇ ਆ ਵੀ ਹੁਣ ਅਸੀਂ ਸੁੱਖੀ ਨੂੰ ਵੀ ਲਾਇਆ ਵਾ ਜ਼ੋਰ, ਲਿਆ ਤਾਂ ਨੇੜੇ ਆਇਆ ਵਾ ਕੰਮ ਕਰ ਦੇਣਾ ਸੀ।
ਚੱਲ ਵਧਾਈਆਂ ਭਾਈ ਤੈਨੂੰ ਵੀ। ਹਾਂ ਹੂੰ, ਬਸ ਥੋੜਾ ਹੀ ਆ, ਇੰਨਾ ਕੁ ਚਾਹੀਦਾ ਵੀ ਇਹ ਸਬਰ, ਫੇਰ ਬੰਦਾ ਚਾਵਲ ਵੀ ਜਾਂਦਾ ਕਿ ਨਹੀਂ
ਹਾਂ,
ਹਾਂ, ਸਹੀ ਗੱਲ ਆ,
ਸੁੱਕੀ ਕਿ ਨਹੀਂ?
ਇੱਕ ਵਾਰ ਆਇਆ ਵੀ ਗੱਡੀ ਲੀ ਜੀ ਨੂੰ ਪੈ
ਸਹੀ ਗੱਲ ਆ।
ਹਾਂ ਲੀ ਪਰ ਬਸ ਬਸ ਫੇਰ ਪਤਾ ਕਿਆ ਮਾਸੜ, ਜੇ ਮੋਨੋਟਾਈਜ਼ ਹੋ ਗਿਆ, ਕਿਉਂਕਿ ਆਹੀ 10 ਦਿਨ ਪਰਖੇ ਜਾਂਦੇ ਬੰਦੇ ਦੇ ਵੀ ਇਹ ਵੀਡੀਓ ਬਣਾ ਸਕਦਾ ਕਿ ਨਹੀਂ।
ਗਈ, ਫਿਰ ਹੌਲੀ ਹੌਲੀ ਚੱਲੀ ਜਾਂਦੀ।
ਵੀ ਕੱਢ ਗਿਆ ਟਾਈਮ ਕਿ ਨਹੀਂ?
ਹਾਂ, ਆਹੀ ਆ, ਸਹੀ ਗੱਲ ਆ
ਯਾਰ ਅਸੀਂ ਤਾਂ ਦੇਖ ਹੁਣ ਖੜੇ ਆ, ਇਹਦੇ ਦੋ ਹੀ ਕੱਛਾਂ ਥੱਲੇ ਮੋਢੇ, ਇੱਕ ਪਾਸੇ ਦਲਵੀਰ ਫਸਾਈ ਖੜਾ, ਇੱਕ ਪਾਸੇ ਮੈਂ ਫਸਾਈ ਖੜਾ, ਚੱਕਿਆ ਪਿਆ ਇਸ ਟਾਈਮ ਅਸੀਂ।
ਵੀ।
ਬਾਕੀ ਹੁਣ ਭਾਈ
ਇਹਦੇ ਹੱਥ ਆ ਵੀ ਭਾਈ ਕਿਵੇਂ ਆ।
ਸਹੀ ਗੱਲ ਆ।
ਬਾਕੀ ਇਹਦੀ ਕਿਸਮਤ ਆ ਬਾਈ, ਕਿਸਮਤ ਤੇ
ਇਹ ਤਾਂ ਹੈ।
ਵਾਕਈ ਕਿਸਮਤ,
ਬੜਾ ਕੁਛ ਨਹੀਂ ਹੈ।
ਸਮਝਿਆ ਵੀ ਇੱਕਣਾ ਚੱਲਦਾ ਕੰਮ।
ਸਹੀ ਗੱਲ ਆ।
ਸਾਰੇ ਤੇਰੇ ਬੂਟੇ ਗਿਰੇ ਹੋਏ ਵਿੱਚ।
ਨਾ, ਦੋ ਗਿਰੇ ਵੇ ਆ ਬਾਈ ਵਿੱਚ।
ਇਹ ਕਾਰਨ ਲੋਟ ਹੋਇਆ।
ਕਦ ਦੇਖੇ ਤਾਂ
ਇਹ ਮੈਂ ਹੁਣ ਦੇਖੇ ਤੇ ਥੋੜੇ ਕੁ ਦਿਨ ਹੋਏ, ਮੈਂ ਵਿੱਚ ਵੜ ਕੇ
ਨਹੀਂ
ਆ ਜਾ ਗਾਇ ਬੜੀ ਦੀ ਗਾਇ ਕੱਢ ਕੇ ਲੈ ਕੇ
ਘੁੰਮ ਕੇ ਆਇਆ।
ਨਹੀਂ, ਤੇ ਲਾਏਗਾ ਤੇ ਨਹੀਂ ਤਾਂ ਹੀ ਉਹਦੇ ਬਰਾਬਰ ਹੋਣਗੇ ਜਿਹੜੇ ਗਿਰ ਗਏ।
ਗਏ ਤੇ ਬਾਅਦ ਫੇਰ ਦੇਖ ਕੇ ਆਇਆ। ਕਿਹੜੇ? ਨਹੀਂ, ਉਹ ਨਹੀਂ ਚੱਲਣੇ ਬਾਈ, ਉਹ ਟੁੱਟ ਗਏ ਤੇ ਉਹ ਗੱਬੇ ਤੇ ਹੀ।
ਅੱਛਾ, ਹੇਠੇ ਵਿਛ ਗਏ। ਅੱਛਾ, ਆ ਮੇਰੇ ਵੀ ਟੁੱਟ ਗਏ ਤੇ ਉਹ ਜਿਹੇ ਦੋ ਪੀਸ ਟੁੱਟ ਗਏ।
ਟੁੱਟ ਗਏ ਹਾਂ। ਹੈਂ, ਆਹੋ, ਫਿਰ ਉਹਨਾਂ ਨੂੰ ਕਿਆ ਫਾਇਦਾ ਯਾਰ, ਇਹ ਤਾਂ ਰੰਡ ਰਾਉਣਾ ਜਿਹਾ ਹੀ ਰਹਿ ਜਾਂਦਾ ਵਿੱਚ।
ਫਿਰ ਮੈਂ ਉੱਪਰ ਤੇ ਵੱਢ ਕੇ ਚੱਲ ਮੈਂ ਕਿਹਾ ਗੰਨਾ ਦੱਬ ਹੋ ਜਾਂਦਾ, ਉਹਦੇ ਨਾਲ ਫਿਰ ਬਾਹਰ ਲੈ ਆਵੇ ਬਾਲਣ ਨੂੰ
ਹਾਂ, ਨਾ ਉਹ ਤਾਂ ਮੈਂ ਸਾਈਡ ਪਰੇ ਲਾਏ ਵੇ ਵੀ ਗੱਬੇ ਲਾਈਨ ਜੀ ਚ
ਹਾਂ ਬੂਟੇ ਦਾ।
ਗੰਨੇ ਵਿੱਚ ਤਾਂ ਬੂਟਾ ਚੱਲਦਾ ਹੀ ਹੈ,
ਲਾਤੇ।
ਹੂੰ
ਹਾਂ, ਬੂਟੇ ਦਾ ਫਰਕ ਆ।
ਗੰਨੇ ਵਿੱਚ ਤਾਂ ਬੂਟਾ ਚੱਲਦਾ ਹੀ ਹੈ।
ਇਹਦੇ ਤੇ ਹੁਣ ਬੌਂਡ ਕਰਾਇਆ ਕਿ ਟਾਲ ਪਰ ਸਿੱਟਣਾ?
ਇਹ ਟਾਲ ਪਰ ਪੰਜ ਪਰਚੀਆਂ ਕਰਾਈਆਂ ਮੈਂ।
ਟਾਲ ਪਰ ਚੱਲ ਗਿਆ।
ਹੈਂ,
ਟਾਲ ਪਰ ਠੀਕ ਕਹਿੰਦਾ ਟਾਲ ਪਰ।
ਉਹ ਮੰਦਾ ਕਿੰਨਾ ਕੁ ਪੈ ਜਾਣਾ, ਕਿੰਨਾ ਕੁ ਨਿਕਲਣਾ ਦੂਏ ਮੂੰਢਾ, ਜਿਹੜਾ ਮੂੰਢਾ ਗੰਨਾ ਘਟ ਜਾਂਦਾ ਇਹਦੇ ਚ।
ਇਹ ਤੇ ਨਹੀਂ ਗੱਲ ਬਣਨੀ, ਇਹ ਤਾਂ ਸਾਈਡਾਂ ਹੀ ਦਿਖਦੀਆਂ।
ਆਹ ਸਾਈਡਾਂ ਹੀ ਦੇਖਦੇ, ਇਹਦੇ ਵਿੱਚ ਕੁਝ ਨਹੀਂ ਦਿਖੇਗਾ।
ਮੈਂ ਵੀ ਨਹੀਂ ਬਣਾਇਆ ਤਾਂ।
ਹਾਂ, ਐ ਹੋ ਜੂ ਬਸ ਇੱਕ ਪਰਚੀ ਹੋ ਜੂ ਪਰ।
ਇੱਕ ਪਰਚੀ ਤਾਂ ਹੋਣੀ ਵੀ ਕਿੱਲਾ ਦੀ ਜਗ੍ਹਾ।
ਹਾਂ, ਫਿਰ ਭਈਆ ਨੇ ਵੀ ਆ 1.5 ਕਿੱਲਾ।
ਹਾਂ
ਹਾਂ, ਭਈਆਂ ਨੇ ਵੀ ਘਟਨਾ ਕਿਹੜੇ ਹਿਸਾਬ ਨਾਲ ਇਹਦੇ ਪਤਾ ਕਾਹਦੇ ਘਟੇ ਆ ਥੋੜੇ ਜਿਹੇ।
ਹਾਂ
ਇੱਕ ਇਹਦੇ ਬੂਟੇ 12 ਬਾਈ 12 ਪਰ ਲੱਗੇ ਹੋਏ ਨਾ, ਫੁੱਟਰਾਂ ਲਾਏ ਹੋਏ।
ਹਾਂ ਹਾਂ।
ਜਿਹਦਾ ਹੋਵੇ ਲਾਈਨ 20 ਫੁੱਟ, ਫਿਰ ਉਹਦੇ ਵੀ ਕੋਈ ਫਰਕ ਪੈ ਜਾਂਦਾ ਇੱਕ
ਹਾਂ, ਨਹੀਂ
ਹੂੰ।
ਪਾਸੇ ਛੇ।
ਬੂਟੇ ਤਾਂ ਚੱਲ ਮਾਸੜ ਠੀਕ ਲਾਏ ਵੇ ਨੇ।
ਬੂਟੇ ਤਾਂ ਵਧੀਆ ਲੱਗੇ ਹੋਏ ਤੇ
ਹਾਂ, ਬੂਟੇ ਵਧੀਆ ਲੱਗੇ ਵੇ।
ਉਹ ਇੱਕੇ ਚੀਜ਼ ਫਿਰ ਹੁੰਦੀ ਹੈ ਦੂਏ ਸਾਲ ਨੂੰ ਤਾਂ,
ਹਾਂ,
ਯਾਰ ਇਹ ਤਾਂ ਕਹਿੰਦੇ ਵੀ ਫਸਲ ਨਾ ਹੋਵੇ, ਜੇ ਇਕੱਲੇ ਬੂਟੇ ਆ, ਬੰਦਾ ਬੂਟੇ ਦੀ ਗੌਰ ਰੱਖਦਾ, ਪਾਲਦਾ।
ਕਿ ਨਹੀਂ? ਇੱਕ ਉਹ
ਫਸਲ ਮਗਰ ਬੂਟੇ ਨੂੰ ਪਾਲਦਾ, ਫਸਲ ਨਾਲ ਤੇ ਦੁੱਗਣਾ ਦੇ ਕੇ ਜਾਊਂਗਾ ਤੈਨੂੰ।
ਸਿਆਲਜੋਤ ਮੇਰੇ ਕੋਲ ਨਾ 238 ਲੱਗਿਆ ਤਾ ਗੰਨਾ, ਉਹ 'ਚ 110 ਨੰਬਰ ਛੁੱਟੀ ਮਾਸਟਰ ਨੂੰ ਦਿਖਾ ਕੇ ਲੈ ਕੇ
ਦੁੱਗਣਾ ਦੁੱਗਣਾ। ਹਾਂ ਹਾਂ
ਹਾਂ,
ਆਇਆ ਤੇ ਗੰਨਾ ਖਤਮ ਕਰਤਾ।
ਹਾਂ ਹਾਂ।
ਇੰਨੇ ਤਕੜੇ ਬੂਟੇ ਹੋਏ ਆ। ਦਸੰਬਰ ਦੇ ਵਿੱਚ ਇਹਨੇ 2 ਸਾਲ ਪੂਰੇ ਹੋਣੇ ਆ, ਕਰਮਜੀਤ ਨਾਲ ਨਾਲ ਦੇ ਹੋਣਾ।
ਅੱਛਾ, ਦੂਏ ਸਾਲ ਚੋਂ ਇਹ ਤੀਏ ਸਾਲ ਚ
ਹਾਂ, ਉਹ ਦਿਖਾ ਦੇ।
ਅਗਲੇ ਸਾਲ ਚ ਵਪਾਰੀ ਘੁਮਾਉਣ ਲਾਦੀ ਉੱਥੇ।
ਇਹ ਤੀਏ ਸਾਲ ਚ
ਉਹ ਆ ਦੂਏ ਸਾਲ ਚ ਤੀਏ ਚ ਕਿ ਗੰਨੇ ਦੇ ਵਿੱਚ ਲਾਏ ਤੇ ਨੇ ਆ ਗੰਨਾ ਮੁੰਡਾ ਹੀ ਹੈ।
ਆ ਮੇਰੇ ਨਾਲ ਦੇ ਫਿਰ।
ਮੋਢਾ ਹੀ ਆ ਤੇਰੇ ਵਾਲੇ ਨਾਲ ਦੇ ਆ।
ਫੇ ਤੂੰ ਤੀਏ ਸਾਲ ਚ ਕਹਿੰਦਾ ਤੀਏ ਸਾਲ ਚ ਲੈ
ਕਿਹੜੇ? ਮੇਰੇ ਨਹੀਂ, ਕਰਮਜੀਤ ਦੇ।
ਕਰਮਜੀਤ ਕਹਿੰਦਾ
ਕਰਮਜੀਤ ਦੀ ਗੱਲ।
ਗੱਲ ਤਾਂ ਤੇਰੀ ਚੱਲਦੀ ਹੈ।
ਉਹ ਇਹ ਕਰਮਜੀਤ ਦੇ ਨਹੀਂ ਕਹਿੰਦਾ, ਕਹਿੰਦਾ ਕਰਮਜੀਤ ਵਾਲੇ ਨਾਲ ਦੇ ਹੋਏ ਵੇ।
ਕਰਮਜੀਤ ਵਾਲੇ 3 ਸਾਲ ਦੇ ਆ, ਪਰ ਉਹ 2 ਸਾਲ ਦੇ ਕਰਮਜੀਤ ਵਾਲੇ ਦੇ ਬਰਾਬਰ ਆ।
ਵੀ ਮੇਰੇ ਉਹਦੇ ਨਾਲ ਦੇ ਹੋਏ ਵੇ।
ਇਹਨੇ
ਮੇਰੇ ਵਾਲੇ ਵੀ ਇੱਕ ਨਹੀਂ ਬਾਈ।
ਬਰਾਬਰ ਮੈਂ ਦੇਖੇ ਆ।
ਦਸੰਬਰ ਦੇ ਵਿੱਚ ਇਹਨੇ ਨਾ 2 ਸਾਲ ਪੂਰੇ ਹੋਣੇ ਆ। ਜਿਹੜਾ ਇੰਨਾ ਮਟੀਰੀਅਲ ਪਾਇਆ ਗੰਨਾ ਤਾਂ ਹੋਣੇ ਦਿੱਤਾ ਉਹਨੇ, ਇੰਨਾ ਸੌਰਾ ਬਣਾ ਲਿਆ ਜਾਨ।
ਹਾਂ, ਗੰਨਾ ਇਹ ਜੋ ਜਾਨ ਖਿੱਚਦਾ ਸਾਰੇ ਖੇਤ ਦੀ ਇਹ ਬੂਟਾ।
ਇਸ ਵਾਰ ਨਾ ਥੋੜਾ ਜਿਹਾ ਮੀਂਹ ਘੱਟ ਪਏ ਆ,
ਹਾਂ,
ਹਾਂ
ਮੀਂਹਾਂ ਕਰਕੇ ਨਾ 3-3 4-4 ਇੰਚ ਦਾ ਫਰਕ ਪੈ ਗਿਆ ਬੂਟੇ ਦਾ।
ਥੋੜਾ ਜਿਹਾ ਘੱਟ ਚੱਲਿਆ ਬੂਟਾ ਮੀਂਹਾਂ ਕਰਕੇ।
ਪੈਂਦਾ ਪੈਂਦਾ ਪੈਂਦਾ।
ਜੇ ਕਿਤੇ ਮੀਂਹ ਪੈਂਦਾ ਨਾ, ਬਰਸਾਤ ਲੱਗ
ਹਾਂ
ਹਾਂ,
ਗਈ, ਬਰਸਾਤ ਵਿੱਚ ਤਾਂ ਬਹੁਤ ਜ਼ਿਆਦਾ ਹੁੰਦਾ ਇਹ।
ਹਾਂ, ਬਰਸਾਤ ਬਰਸਾਤ ਨਹੀਂ ਚੱਲਿਆ ਮੀਂਹ।
ਬਰਸਾਤ ਦਾ ਐ ਜਿਹੜਾ ਬੰਦੇ ਦੇ ਗਲੂਕੋਸ ਨਹੀਂ ਲੱਗਦਾ ਵੀ ਜਾਨ ਪੈ ਜਾਂਦੀ ਆ,
ਹਾਂ, ਜਾਨ ਪੈ ਜਾਂਦੀ
ਵੀ ਨਾੜ ਚ ਗਿਆ ਸਾਰਾ ਕੁਝ।
ਉਹ ਕੰਮ।
ਯਾਰ।
ਹਾਂ, ਪਾਣੀ ਜਾਣਾ।
ਯਾਰ ਪਾਣੀ ਇਹਦੀ ਜਾਨ ਹੈ, ਪਾਣੀ ਗੱਲ ਨਹੀਂ ਕਰਨਾ
ਮੈਂ ਬਾਈ ਉਰੇ ਪਾਣੀ ਲਾਉਂਦਾ ਤਾਂ ਦੂਏ ਦਿਨ ਜਮਾ ਹੀ ਖਾਲੀ ਖੇਤ।
ਤੂੰ ਪਾਣੀ ਜਿਹੜਾ ਆਹ ਲਾਉਂਦੇ ਆਪਾਂ ਮੋਟਰ ਵਾਲਾ, ਇੱਕ ਮੀਂਹ ਵਾਲਾ, ਮੀਂਹ ਵਾਲਾ ਜ਼ਿਆਦਾ ਅਸਰ ਕਰੂਗਾ।
ਮੀਂਹ ਆ ਬਹੁਤ ਫਰਕ ਆ।
ਜਿਹੜਾ ਆਪਾਂ ਮੋਟਰ ਵਾਲਾ ਪਾਣੀ,
ਮੀਂਹ ਯਾਰ ਦੇਖ ਤੂੰ, ਪੱਤੇ ਨੂੰ ਵੀ ਲੱਗਣਾ, ਸਾਰੇ ਗਿੱਲਾ ਹੋਣਾ ਥੱਲੇ ਥੱਲੇ ਤੋਂ ਉੱਪਰ ਤੱਕ।
ਨਾਲ ਉਹ ਜੇ ਪੈਣਾ ਉੱਪਰ ਦੇ
ਜਿਹੜਾ ਮੀਂਹ ਵਾਲਾ ਪਾਣੀ ਆ ਉਹ ਤਾਂ ਆਪਾਂ ਲਾਉਨੇ ਵੀ ਇੱਕ ਸੁੱਕੇ ਨਾ ਬੂਟਾ।
ਹਾਂ, ਤਾਲਵੇ ਨੂੰ।
ਹਾਂ,
ਹਾਂ
ਹੂੰ
ਜਿਹੜਾ ਮੀਂਹ ਵਾਲਾ ਪਾਣੀ ਆ ਉਹ ਲੱਗਦਾ ਇਹਨੂੰ ਅਸਲ ਚ।
ਹੁਣ ਆਪਾਂ ਪੌਦੇ ਲਾਏ ਹੁੰਦੇ ਘਰਾਂ ਗਮਲਿਆਂ ਵਿੱਚ, ਦੂਆ ਨਾਰਮਲ ਪਾਣੀ ਪਾਈਂਦੇ ਆ।
ਹਾਂ ਹਾਂ।
ਕਿਤੇ ਨਾ ਜਾਂ ਮੀਂਹ ਪਊਗਾ ਤਸਲੇ 'ਚ ਭਰ ਕੇ ਰੱਖ ਲਈ, ਉਹ ਪਾਈ ਦੇ ਗ੍ਰੀਨਰੀ ਬਦਲਦੇ ਬੂਟੇ
ਹੂੰ।
ਫਰਕ ਹੈ
ਹੋਊਗਾ ਬਾਈ ਫਰਕ ਇਹ।
ਜਾਂ ਪੈਂਦਾ।
ਮਤਲਬ ਅੱਗੇ ਪਾਣੀ ਬੈਟਰੀਆਂ 'ਚ ਪਾਏ ਕਰਦੇ ਤੇ
ਪਾਉਂਦੇ।
ਹਾਂ, ਮੀਂਹ ਵਾਲਾ ਕਿੱਦਾਂ ਹੁਣ ਫਿਲਟਰ ਆ ਗਏ, ਹੁਣ ਫਿਲਟਰ ਆ ਗਏ।
ਵੀ ਕਰ ਲੋ ਇਕੱਠਾ। ਹਾਂ ਆ ਜੂ ਜੀ ਆ ਜੂ। ਹਾਂ ਹੁਣ ਤਾਂ ਬੈਟਰੀ
ਕਿਤੇ ਧਰਤੀ ਚੋਂ ਏਡਾ ਨਿਕਲਾ, ਕਿਤੇ ਉੱਪਰ ਤੇ ਆਉਣਾ ਇਹ।
ਬੈਟਰੀਆਂ ਵੀ ਸੁੱਕੀਆਂ। ਹਾਂ, ਫਰਕ ਆ ਬਈ।
ਫਰਕ ਤਾਂ ਹੈਗਾ ਹੀ ਯਾਰ।
ਹੈਗਾ ਫਰਕ, ਫਰਕ ਹੈਗਾ।
ਉੱਪਰ ਯਾਰ ਭਾਫ ਬਣ ਕੇ ਜਾਣਾ, ਥੱਲੇ ਇਹ ਉਹੀ ਦਵਾਈਆਂ ਲੱਲਮ ਗੱਲਮ ਸਾਰਾ ਕੁਝ ਜਾਣਾ।
ਹਾਂ ਹਾਂ,
ਕਹਿੰਦਾ ਰੱਬ ਲਗਾ ਲੋਹੇ ਦੇ ਭਾਂਡੇ 'ਚ ਨਹੀਂ ਪਾਉਣਾ ਹੈਗਾ, ਕਹਿੰਦੇ ਇਹਦਾ ਮਰ ਜਾਂਦੇ ਕੀਟਾਣੂ ਜੇ ਪਲਾਸਟਿਕ 'ਚ ਪਾਉਣਾ ਜਿਹੜਾ ਬੈਟਰੀ 'ਚ ਪਾਉਂਦੇ
ਹਾਂ,
ਹਾਂ,
ਤਾਂਬੇ ਦੇ ਵਿੱਚ ਕਹਿੰਦੇ ਬਹੁਤ ਤੱਤ ਮਿਲਦੇ ਆ
ਤਾਂਬੇ ਦੇ,
ਤਾਂਬੇ 'ਚ। ਹਾਂ
ਤਾਂਬੇ 'ਚ
ਤਾਂਬੇ ਤੇ ਤਾਂ ਕਹਿੰਦਾ
ਯਾਰ।
ਜਾਂ ਸਰਬਲੋ 'ਚ।
ਪਾਣੀ ਪੀਣਾ ਨਹੀਂ ਚਾਹੀਦਾ।
ਮਿਲਦੇ ਆ ਤੱਤ ਦਾ ਬਾਈ। ਹੁਣ ਸਾਨੂੰ ਚੀਜ਼ ਦਾ ਜਿਹੜੀ ਪਤਾ ਨਹੀਂ ਹੈਗਾ, ਜਿਹਨੂੰ ਪਤਾ ਉਹ ਮੰਨਦੇ ਆ।
ਹੂੰ
ਆਪਾਂ ਉੱਥੇ ਗਏ ਤੇ ਜਦ ਝੋਟਾ ਟੋਲ ਟੋਲ ਉਹ ਚਲੀ ਗਏ, ਸੁਰਤਾਂ ਪਰ ਚਲੀ ਗਏ, ਮਿਲਿਆ ਉੱਥੇ ਜਾ ਕੇ ਨਾ ਤੂੰ ਉਹਨੂੰ ਹੱਕਣ ਚਲੀ ਗਿਆ।
ਹੂੰ ਹੂੰ ਹੂੰ
ਮੈਂ ਉੱਥੇ ਖੜ ਗਿਆ, ਉਹ ਚਰਨਜੀਤ ਤੇ ਬਾਈ ਨਾਲ ਉਹਦੇ,
ਹਾਂ ਹਾਂ
ਹੂੰ
ਉਹਨੂੰ ਮੈਂ ਕਿਹਾ ਯਾਰ ਆਹ ਦਰਖਤ ਕਾਹਦਾ ਐ ਇਕੱਠਾ ਜਿਹਾ ਫਲ ਜਿਹਾ ਲੱਗਿਆ ਹੋਇਆ ਕੋਈ।
ਹੂੰ
ਮੈਂ ਇਹ ਖਾਣਾ, ਕਹਿੰਦਾ ਖਾਣੇ ਵਾਲਾ ਨਹੀਂ ਹੈਗਾ, ਕਹਿੰਦਾ ਇਹ ਅਰਜਨ ਦਾ ਦਰਖਤ ਹੈ।
ਹੂੰ ਹਾਂ,
ਕਹਿੰਦਾ ਯਾਰ ਪੱਟਣਾ ਹੁਣ ਇਹ। ਮੈਂ ਕਿਹਾ ਯਾਰ ਅਰਜਨ ਦਾ ਮੈਂ ਸੁਣਿਆ ਵੀ ਇੱਕ ਵਧੀਆ ਚੀਜ਼ ਹੁੰਦੀ ਹੈ ਵੀ ਹਾਂ।
ਲੱਕੜ ਹੁੰਦੀ ਸੀ ਵਧੀਆ।
ਹੂੰ
ਚਲੋ ਮੈਂ ਦਿਖਾਇਆ ਤਾਂ ਮੈਨੂੰ ਤਿੰਨ ਚਾਰ ਦਾ ਫੋਨ ਵਾਲੇ ਕਮੈਂਟਾਂ ਦਾ ਅੰਤ ਨਹੀਂ ਆਇਆ।
ਹੂੰ।
ਉਹ ਕਹਿੰਦੇ ਵੀ ਇਹ ਤਾਂ ਸ਼ੂਗਰ ਨੂੰ, ਬੀਪੀ ਬੂਪੀ ਤਰ੍ਹਾਂ ਹੋਰ ਦਿਲ ਦੇ ਰੋਗਾਂ ਵਾਸਤੇ ਬਹੁਤ ਵਧੀਆ ਚੀਜ਼ ਹੈ।
ਅੱਛਾ
ਇਹਦਾ ਜਿਹੜਾ ਸ਼ੱਕ ਹੈ, ਇਹਦਾ ਚੂਰਨ ਬਣਾ ਕੇ ਰੱਖ ਲਓ, ਸਮਝਿਆ?
ਅੱਛਾ,
ਇਹ ਚਾਹ ਦੀ ਜਗ੍ਹਾ ਇਹਨੂੰ ਵਰਤੋ, ਪਾਓ।
ਠੀਕ ਹੈ। ਵੀ ਦਾਲਚੀਨੀ ਬਣਾ ਪੈਂਦੀ ਹੈ, ਦਾਲਚੀਨੀ ਵਾਂਗੂ
ਹਾਂ
ਦਾਲ ਚੀਨੀ ਮੰਗਣ ਪੈਣਾ
ਹਨਾ।
ਵੀ ਇਹਦਾ ਪਾਊਡਰ ਬਣਾ ਲਓ
ਥੋੜਾ ਜਿਹਾ ਪਾਊਡਰ ਬਣਾ ਲਓ ਵੀ।
ਹਾਂ ਹਾਂ ਹਾਂ
ਸੱਕ ਦਾ ਚੱਲੀਏ।
ਹਾਂ, ਸ਼ੱਕ ਦਾ ਉਹ ਵੀ ਲੈ ਕੇ ਆਉਣਾ ਮੈਂ ਅੱਜ। ਮੈਨੂੰ ਸ਼ਾਇਦ ਵਿੱਕੀ ਗਿਆ ਹੋਵੇ ਲੈਣ। ਉਹ ਕਹਿੰਦਾ ਮੈਂ ਪੱਟਣਾ ਹੈ। ਕਹਿੰਦੇ ਬਾਈ ਉਹਨੂੰ ਕਹਿੰਦੇ ਵੀ ਪੱਟੇ ਨਾ, ਕਹਿੰਦੇ ਅਸੀਂ ਬੁੜੇ ਹੋ ਗਏ, ਅਰਜਨ ਦਾ ਦਰਖਤ ਹੁਣ ਤੇ ਵੀ ਆਹ ਚੀਜ਼ਾਂ ਦਾ ਫਾਇਦਾ ਉਹਨੂੰ।
ਹਾਂ
ਦੁਕਾਨਾਂ ਤੇ ਅਸੀਂ ਕਹਿੰਦੇ ਲੈਂਦੇ ਆ ਚੂਰਨ ਉਹਦਾ ਬਣਿਆ ਵਾ
ਹਾਂ ਹਾਂ।
ਹੂੰ।
ਦਰਖਤ, ਅਸੀਂ ਵੀ ਨਹੀਂ ਦੇਖਿਆ ਹੈਗਾ। ਕਹਿੰਦਾ ਤਾਂ ਬਹੁਤ ਵਧੀਆ ਇਹਦੇ ਦਰਖਤ ਪੂਰਾ ਹੋਵੇ ਹੋਵੇ।
ਆਯੁਰਵੈਦਿਕ ਵਾਲੇ।
ਮਾਸੜ, ਆਹੀ ਚੀਜ਼ਾਂ ਨਾ ਜਿਹੜੀਆਂ ਤੁਸੀਂ ਕਹਿੰਦੇ ਆ, ਮੈਂ ਘੋੜੀ ਨੂੰ ਮਸਾਲਾ ਬਣਵਾਇਆ ਤਾਂ
ਹਾਂ,
ਹੂੰ।
ਆਹੀ ਸਮਾਨ ਉਹਨੇ ਡੋਡੀਆਂ ਡੂਡੀਆਂ ਜਿਹੀਆਂ ਰੱਖ ਰੁੱਖ ਕੇ ਸਮਾਨ ਦਾ ਇਹਦਾ ਬਣਾਇਆ, ਮੈਨੂੰ ਪੈ ਗਿਆ ਘੱਟੋ ਘੱਟ 2-3 ਹਜ਼ਾਰ ਚ ਉਹੀ।
ਹਾਂ,
ਆਪਾਂ ਆਹ ਚੀਜ਼ਾਂ ਨੂੰ ਸਾਂਭਦੇ ਨਹੀਂ,
ਸਾਹਮਣੇ ਨਹੀਂ ਹੈਗੇ।
ਤੂੰ ਦੇਖ ਜਿਹੜੇ ਸਰਬਲੋ ਆ, ਨਿਹੰਗ ਸਿੰਘ ਉਹਦੇ ਵਿੱਚੇ ਖਾਂਦੇ ਆ, ਪ੍ਰਸ਼ਾਦਾ ਸਾਰੇ ਛਕਦੇ ਆ, ਉਹੀ ਐਰ ਨੂੰ ਉਹਦੇ ਵਿੱਚ ਤੇ ਪੂਰੀ ਹੋਈ ਜਾਂਦੀ ਆ।
ਹਾਂ, ਉਹਦੇ 'ਚ ਖਾਂਦੇ ਆ। ਹਾਂ, ਪੂਰੇ ਹੋਈ ਜਾਂਦੇ।
ਉਹ ਹਾਂ ਦੱਸਦਾ ਤੇਰੇ ਗਲਾਸ ਤੇ ਮੇਰੇ ਆਦਾ, ਕਹਿੰਦੇ ਵੀ ਇਹਦੇ ਅਰਜਨ ਦੇ ਗਲਾਸ ਮਿਲਦੇ ਆ ਬਣੇ ਹੋਏ ਦਰਖਤ ਦੇ, ਪਾਣੀ ਵਿੱਚ ਉਹਦੇ ਵਿੱਚ ਵੀ
ਅੱਛਾ, ਵੀ ਇੰਨਾ ਚੰਗਾ।
ਲੱਕੜ ਦੇ ਬਣਾਏ ਹੋਏ ਗਲਾਸ।
ਅੱਜ ਪਾਣੀ ਪਾ ਕੇ ਪੀਣਾ, ਸ਼ੂਗਰ ਸਾਗਰ ਕੋਲੇਸਟ੍ਰੋਲ ਜਿਹੜੇ ਆਪਣੇ ਵੱਧਦੇ ਆ, ਕੁਛ ਸਰੀਰ ਤਾਂ ਵਧ ਹੀ ਸਕਦਾ, ਕਹਿੰਦੇ ਇੰਨਾ ਸੈੱਟ ਕਰਤਾ ਇਹ।
ਹਾਂ, ਠੀਕ।
ਉਹ ਸਾਡੇ ਉਹ ਪੱਟਣ ਲੱਗੇ ਵੇ, ਸਾਨੂੰ ਪਤਾ ਹੀ ਨਹੀਂ ਚੀਜ਼ ਦਾ।
ਪਤਾ ਹੀ ਨਹੀਂ, ਪਤਾ ਹੀ
ਕੱਲ ਆਏ ਆ ਵੀ ਪਤਾ ਹੀ ਨਹੀਂ
ਹਾਂ, ਅੱਜ ਮੈਨੂੰ ਵਿੱਕੀ ਬੋਲਦਾ, ਕਹਿੰਦਾ ਬਾਈ ਖੜਾ ਹੀ ਆ, ਉਹਨੇ ਕਿੱਕਣਾ, ਕਹਿੰਦਾ ਸੱਕ ਵੀ ਹੈਗਾ।
ਨਹੀਂ।
ਉਹ ਮੈਂ ਸੱਕ ਤਾਂ ਉਹਦੇ ਆਲੇ ਦੁਆਲੇ ਹੈਗਾ, ਕੋਈ ਬੁੰਨਿਆ ਵਾ ਉੱਥੇ, ਉਹਦੇ ਪਤਾ ਵੀ ਨਹੀਂ ਕਿਸੇ ਨੂੰ ਹੈਗਾ।
ਹਾਂ,
ਹੂੰ।
ਪਰ ਜੇ ਇੰਨਾ ਕੁ ਪਤਾ ਲੱਗ ਗਿਆ ਫਿਰ ਉਹ ਜਿੱਕਣਾ ਭੇਡ ਕਹਿੰਦੇ ਪੱਟ ਤੇ ਇੱਕ ਤਾਂ ਗੋਪਾਲ ਟੇਕ ਮੱਥਾ ਟੇਕ ਤਾਂ ਆਲੂ ਬਰੀ ਕੱਢਤੀ ਜਦੇ ਪੱਟ
ਨਾਈ ਹਾਂ ਮੁੰਦ ਹੁੰਦੇ
ਨਹੀਂ ਮਾਸੜ, ਪੁੱਛੀਏ ਨਰਸਰੀ ਵਾਲੇ ਨੂੰ ਅਰਜਨ ਦੇ ਲਾ ਦਈਏ ਫਿਰ ਹੈ,
ਵੱਟ ਕੇ ਹੈ। ਅਰਜਨ ਦੇ ਯਾਰ ਆਪਾਂ ਨੇ ਪੁੱਛਿਆ ਹੀ ਨਹੀਂ ਹੈਗਾ ਉਹਨੂੰ, ਹਨਾ? ਹਾਂ,
ਅਰਜਨ ਦੀ ਗੱਲ ਨਹੀਂ ਕਰੀ
ਪੁੱਛੀਏ ਫਿਰ।
ਪੁੱਛਣਾ ਪੈਣਾ,
ਫੋਨ ਨੰਬਰ ਤਾਂ ਹੈਗਾ ਹੀ ਆ,
ਫੋਨ ਨੰਬਰ ਬਹੁਤ ਔਖਾ ਟੋਲਣਾ ਪੈਣਾ।
ਵੀਡੀਓ 'ਚ ਕੱਢ ਲੈਣਾ ਆਪਾਂ ਨੇ, ਵੀਡੀਓ 'ਚ ਨਿਕਲ ਜਾਣਾ।
ਹਾਂ, ਵੀਡੀਓ 'ਚ ਨਿਕਲਣਾ।
ਵੀਡੀਓ। ਹਾਂ,
ਚੱਲੀ ਫਿਰ ਅੱਜ ਉੱਥੇ ਅਰਜਨ ਨੇ ਦੇਖ ਲਈ ਉਹਦਾ।
ਹੋਰ ਹੈ।
ਹਾਂ ਹਾਂ,
ਜੌਂਡੀਅਰ ਅਰਜਨ।
ਹਾਂ
ਨਹੀਂ ਯਾਰ, ਆ ਤੇਰੇ ਮੈਂ ਇਹਦੇ 'ਚ ਬੋਲਿਆ ਤੈਨੂੰ ਕਮੈਂਟ ਤੂੰ ਪੜ੍ਹੀ, ਦੱਸੂਗਾ ਤੈਨੂੰ ਅਗਲਾ ਕੋਈ ਨਾ ਕੋਈ ਵੀ ਹਾਂ ਇਹਦਾ ਫਾਇਦਾ ਕਿਆ ਜੀ ਹੈ।
ਨਹੀਂ ਮਾਸੜ, ਇਹ ਰੇਕ। ਹਾਂ,
ਮੈਨੂੰ ਤਾਂ ਬਾਹਰ ਤੇ ਫੋਨ ਆਇਆ ਬੰਦੇ ਦੇ ਵਿਆਹ ਕੁਛ ਹੈ।
ਹਾਂ,
ਇੱਕ ਹੋਰ ਆ, ਜਿਹੜਾ ਮਰਜ਼ੀ ਦਰਖਤ ਲਾ ਲਈ, ਆਪਾਂ ਉਹਨੂੰ ਗਿਣਦੇ ਨਹੀਂ, ਹਰੇਕ ਦਾ ਕੋਈ ਨਾ ਕੋਈ ਮਤਲਬ ਹੈਗਾ
ਹੁਣ ਉਹਦੇ ਕੋਲ ਮਾਸੜ, ਉਹਦੇ ਕੋਲ ਲੌਂਗ ਵੀ ਆ, ਲੌਂਗ ਦਾ ਦਰਖਤ, ਇਲਾਇਚੀ, ਜਿਹੜਾ ਮਸਾਲੇ ਬਣਦੇ ਸਬਜ਼ੀ ਦੇ ਵਿੱਚ ਪਾਉਂਦੇ ਆ, ਉਹ ਕਹਿੰਦਾ
ਹੈਗਾ ਮਤਲਬ।
ਉਹਦਾ।
ਸਰਦਾਰ ਜੀ ਸਾਰੇ ਆ, ਜਿਹੜਾ ਪੱਤਾ ਜਿਹਾ ਪਾਉਂਦੇ ਆ ਇੱਕ ਚੌਲਾਂ ਦੇ ਵਿੱਚ, ਉਹ ਵੀ ਆ।
ਹਾਂ,
ਹੈ ਤਾਂ ਮਸਾਲੇ ਅਕਸਰ ਕਿਸੇ ਤਾਂ ਤਿਆਰ ਹੁੰਦੇ ਹੋ ਆ।
ਕਿਤੇ ਤਿਆਰ ਹੁੰਦੇ, ਇਹ ਕਿਹੜੇ ਉੱਪਰ ਤੇ ਕਰਦੇ ਆ।
ਇਹੋ ਜਿਹੇ ਤਾਂ ਲਾਉਣੇ ਚਾਹੀਦੇ ਆ, ਘਰ ਦੀ ਮਸਾਲਾ ਹੋ ਜਵੇ, ਘਰ ਦਾ ਹੀ ਮਸਾਲਾ।
ਦਲਵੀਰ ਜਾ ਕੇ ਆਉਣਾ ਯਾਰ ਉੱਥੇ, ਰਾਤ ਜਾਗੋ ਦਾ ਛੱਕ ਤਾਰ ਕੇ ਲਿਆਉਣਾ, ਦੇਖਣਾ ਇੱਥੇ ਗੱਲ ਘਰਾਂ ਵੱਢ ਕੇ ਸੁੱਕ ਕੇ ਰੱਖ ਲੈਣਾ ਇੱਥੇ।
ਆਹੋ, ਸੁਕਾ ਲਓ। ਹੂੰ।
ਉਹਦੇ ਚਰਨਜੀਤ ਦਾ ਨੰਬਰ ਦੇਖੋ ਕਿਹਦੇ ਕੋਲ ਆ, ਪਹਿਲਾਂ ਉਹਨੂੰ ਪੁੱਛਣਾ, ਕਿਤੇ ਅਗਲਾ ਕਹਿੰਦਾ ਵੀਡੀਓ ਦੇਖ ਕੇ ਕਹਿੰਦੇ ਵੀ ਹੁਣ ਤਾਂ ਮੈਂ ਇੰਨੇ ਦੇ ਵੇਚਣਾ ਹੈ
ਚਰਨਜੀਤ ਕਿਹੜਾ?
ਚਰਨਜੀਤ ਦਾ ਨੰਬਰ ਹੋਊਗਾ ਬਿੰਦਰ ਕੋਲ।
ਸ਼ੱਕ।
ਚਰਨਜੀਤ, ਤਰਨਵੀਰ, ਤਰਨਵੀਰ ਮੇਰਾ ਕਲਾਸਮੇਟ ਆ ਉਹ,
ਉਹ ਜਿਹਦੇ ਨਦੀ ਟੁੱਟੀ, ਤਰਨਜੀਤ, ਤਰਨਜੀਤ।
ਜਿਹਦਾ
ਅੱਛਾ
ਸਿੰਮੇ ਦਾ ਭਾਈ।
ਜਿਹਦਾ ਮਸ਼ੀਨਾਂ ਮਸ਼ੂਨਾਂ ਜੀ।
ਹਾਂ, ਸਿੰਮੇ ਦਾ ਭਾਈ
ਹਾਂ,
ਹਾਂ ਹਾਂ,
ਮਸ਼ੀਨਾਂ, ਉਹਦਾ ਬੰਦਾ ਬਹੁਤ ਵਧੀਆ।
ਉਹਦਾ ਬੰਦਾ ਠੀਕ ਆ।
ਹਾਂ
ਉਹ ਬੰਦਾ ਤਾਂ ਵਧੀਆ, ਅਰਜਨ ਦਾ ਦਰਖਤ ਮਾੜਾ
ਹਾਂ।
ਨਹੀਂ ਮਿਲ ਜੂਗਾ ਉੱਥੇ ਤਾਂ।
ਹੈ। ਲੈ ਤਾਰ ਲਿਆ ਉਹਦੇ ਸ਼ੱਕ ਉਹਦੇ ਜਾ ਕੇ
ਉੱਥੇ ਹੀ ਹੋਊਗਾ, ਘਰੇ ਹੀ ਹੋਊਗਾ।
ਆਹੋ, ਮਾਰਿਆ ਉਹ ਗੇੜਾ।
ਘਰੇ ਹੋਊਗਾ, ਪੁੱਛ ਲੈਂਦੇ ਆ ਅਗਲਾ ਘਰਾਂ ਹੋਵੇ ਫੇਰ ਗੱਲ ਠੀਕ ਹੈ।
ਜਾ ਕੇ ਫਾਇਦਾ ਹੈ।
ਘਰੇ ਹੀ ਹੁੰਦਾ, ਉਹਨੇ ਮੱਝਾਂ ਮੁੱਝਾਂ ਰੱਖੀਆਂ ਨੇ ਡੰਗਰ ਹਾਂ
ਜੇ ਨਾ ਵੀ ਹੋਇਆ ਆਪਾਂ ਤਾਰ ਲਿਆਉਣਾ, ਇੰਨਾ ਕਿਆ ਉਹ ਕਰਨਾ।
ਕਿੰਨਾ ਕੰਮ ਰਹਿੰਦਾ ਤੇਰਾ ਉਹਦਾ ਆ ਸੈਲਰ ਦਾ?
ਕਿਹਦਾ? ਸੈਲਰ ਦਾ ਬਾ ਆ ਗਿਆ, ਗੇਟ ਚ ਹੋ ਗਿਆ।
ਐਗ ਵੀ ਚੱਲ ਪਊਗਾ ਹੈ।
ਹਾਂ ਹਾਂ।
ਦੇਖ ਲੈ ਜੇ ਹੁਣ ਚਲਾਉਣਾ ਹੈ, ਪੱਕੀ ਖੜੀ ਸਾਡੀ।
ਹਾਂ ਠੀਕ ਹੈ, ਹੁਣ ਚਲਾਉਣਾ।
ਬਿਊਟੀਫੁਲ, ਪਹਿਲਾਂ ਹੱਥ ਖੋਲੀਏ।
ਹੁਣ ਤਾਂ ਤੇਰਾ ਮੈਂ ਸਕੂਟਰ ਚਲਾ ਕੇ ਦੇਖਦਾ, ਬਹੁਤ ਦੇਰ ਹੋ ਗਈ ਚਲਾਇਆ।
ਹਾਏ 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 ਹਾਏ, ਲੈ ਭਾਈ ਮਾਸੜ ਦੇ ਦਾਜ ਚ ਆਇਆ ਦਾ ਸਕੂਟਰ, ਉਹ ਖਰੀਦਿਆ।
ਰਾਤ ਚ ਨਹੀਂ ਆਇਆ ਹੈਗਾ ਤੂੰ ਯਾਰ ਵੀ ਦਾ ਓਹੋ ਹੈ
ਹਾਂ, ਉਹ ਅਜੇ ਕਹਿੰਦੇ ਲੈ, ਕਿਆ ਕਹਿੰਦਾ ਮੈਂ ਪੁੱਟਾ ਚਲਾ ਦੂੰਗਾ।
ਝੂਠ ਨਾ। ਹਾਂ ਪੁੱਠਾ।
ਖੜ ਜਾ, ਇਹਦੇ ਇੱਧਰਲੇ ਪਾਸੇ ਗਿਆ ਹੈ।
ਉਹ ਇੰਜਣ ਆ।
ਇੰਨਾ ਤਾਂ ਮੈਂ ਅੱਗੇ ਪਹਿਲਾਂ ਚਲਾਇਆ ਯਾਰ।
ਆ ਦੇ।
ਠੀਕ ਆ, ਉਰੇ ਆ, ਤੂੰ ਆ ਕੇ ਦੇਖ।
ਹਾਂ ਸਰ, ਚਲਾਇਆ ਤਾਂ ਬਹੁਤ ਦੇਰ ਭਜਾਉਂਦਾ।
ਇਹ ਤਾਂ ਖਿੱਚਦਾ ਪਰਾਂ ਦੇਖਣੇ ਤੇ ਬੋਰੀ ਡੱਗੀ ਹੁੰਦੀ ਵਜਨ ਦੀ। ਮੈਂ ਤਾਂ ਹੀ ਮੇਰਾ ਪੈਰ ਲੱਗਿਆ ਉੱਧਰ।
ਇਹ ਭੁੱਕੀ ਤਾਂ ਨਹੀਂ ਉਹ ਹੈਗੀ ਹੈ। ਹਾਂ ਯਾਰ, ਇਹਦਾ ਦੋਜੀ ਬਣਾ ਇੱਧਰ ਨੂੰ ਜਾਈ ਜਾਂਦਾ ਜਿਵੇਂ ਡਰਮ ਲੱਦਿਆ ਹੁੰਦਾ ਹੈ।
ਹਾਂ, ਦੋਜੀ ਵਾਂਗ ਜਾਂਦਾ ਉਧਰ ਨੂੰ।
ਉਹ ਨਹੀਂ ਤਾਂ
ਭਾਈ ਚਲਾਉਣਾ ਸੌਖਾ ਨਹੀਂ ਪਿਆ ਇਹ।
ਲੈ ਲੈ, ਉਹ ਨਹੀਂ ਇੰਨਾ ਨਹੀਂ ਦਲਵੀਰ, ਬੈਲੈਂਸ ਦਾ ਬਰਾਬਰ ਹੋਵੇ ਦਾ।
ਉਹ ਟਾਈਮ ਬਾਅਦ ਚਲਾਉਣ ਲੱਗੇ ਤੁਹਾਨੂੰ ਤਾਂ ਲੱਗਦਾ।
ਉਹ ਨਹੀਂ ਹੈਗਾ, ਤੂੰ ਬਹਿ ਕੇ ਚਲਾ ਲਿਆ ਫਿਰ ਠੀਕ ਆ।
ਨਹੀਂ ਹੈਗਾ ਫਰਕ ਯਾਰ।
ਉਹ ਨਹੀਂ, ਜੇ ਤੂੰ ਬਹਿ ਕੇ ਚਲਾ, ਹੋਰ ਇੰਜਣ
ਹਾਂ
ਠੀਕ ਹੈ ਚਲਾ, ਉਧਰ ਚੱਲਦਾ ਆ, ਚਲਾ।
ਮੈਂ ਯਾਰ ਉਧਰ ਧਰਾਤਾ ਕਿਤੇ। ਉਹ ਨੈਨੋ ਥੋੜੀ ਆ ਇਹ ਵੀ ਇੰਜਣ ਪਿੱਛੇ ਧਰਾਤਾ।
ਮਾਸੜ ਤੁਸੀਂ
ਲੈ ਮੈਂ ਦੇਖ ਦਾ ਗੇੜਾ ਕਿਤੇ ਉਹ ਵੀ ਨਾ ਕੰਮ ਹੋ ਜਵੇ। ਗੇੜਾ ਤਾਂ ਮੈਨੂੰ ਥੋੜੀ ਦਵਾ ਦੇਣਾ ਤੁਸੀਂ ਕਿਤੇ। ਮਲਕੀ ਸੀ ਨਾ ਅਰਜ ਉਹਦਾ ਸੌਦਾ ਕਰਾਇਆ ਪਹਿਲਾਂ ਪਲਟੀਨੇ ਦਾ, ਫਿਰ ਚਲਾਉਣ ਮੈਨੂੰ ਲਾਤਾ।
ਖੜਾ ਹੀ ਗਿਆ ਉਹ।
ਕਿਹੜਾ ਹੋ ਗਿਆ?
ਫੇਰ ਬਾਅਦ ਚ ਗਿਰ ਗਿਆ, ਫੇਰ ਕਹਿੰਦੇ ਇਹ ਤਾਂ ਕਲੱਚ ਜਾਮ ਦਾ।
ਬਾਹਰ ਆ ਕੇ ਸਟੈਂਡ ਕਿੱਕ ਮਾਰ ਇਹਦੀ, ਐਕਣਾ ਨਹੀਂ ਪੈਰ ਵੱਜਣਾ।
ਮਾਰ ਮਾਰ
ਨਹੀਂ ਬੋਲਟ
ਮਾਰ ਲਾ ਫਿਰ, ਮਾਰ ਫਿਰ।
ਮਾਰ।
ਅੱਗੇ ਬੱਬੀ ਸਿੱਖਣ ਲੱਗਿਆ ਆ, ਇੱਕੇ ਗੇਅਰ ਪਾਉਣਾ ਹੁੰਦਾ ਤਾਂ ਪਹਿਲੇ ਹੀ, ਪਹਿਲੇ ਵਿੱਚ ਨਹੀਂ ਫਰੀ ਗਿਆ।
ਪੈਰ ਪਾੜਦਾ ਉਹ ਸਟੈਂਡ ਆ ਉਹਦਾ।
ਮੋਟਰਸਾਈਕਲ ਵਾਲਾ ਭੁਲੇਖਾ ਪੈਂਦਾ ਵੀ ਮੈਂ ਪੈਰ ਚੱਕ ਕੇ ਲੱਗਣਾ ਕਲੱਚ।
ਹਾਂ ਪਾਲਾ ਪਾਲਾ।
ਬ੍ਰੇਕ ਪੈਰ ਪਰ ਆ, ਗੇਅਰ ਦਾ ਪਾਲਾ ਉੱਪਰ ਨੂੰ। ਹਾਂ,
ਓਏ
ਕੰਮ ਘੱਟ ਕਰਦਾ ਕਲੱਚ ਤੇਰਾ ਬਾਈ।
ਹੈ ਕੰਮ ਲੈ ਉਹੀ ਘੱਟ ਕਰਦਾ ਤੇ ਛੱਡਿਆ ਹੀ ਤਰੀਕਾ ਇਸ ਤਰ੍ਹਾਂ ਕਿਤੇ ਮਾਸੜ ਦਾ ਨਹੀਂ ਪਿਆ ਹੋਵੇ।
ਬਸ ਬਸ। ਉਹ ਬਾਤ
ਇਹਦਾ ਕਲੋਲੇ ਹੋ ਗਈ ਦੀ।
ਅਜੇ ਤੂੰ ਬੈਕ ਤੂੰ
ਉਹ ਗੱਡੀ ਵਾਲਾ ਗੇਅਰ ਪਾ ਕੇ ਤੋਰਿਆ ਕਰੇ, ਜਿੰਨੇ ਨੂੰ ਸਿੱਧਾ ਹੋਇਆ ਕਰੇ, ਇਹਨੂੰ ਨਾਲ ਵਾਲਾ ਕੱਢ ਦਿਆ ਕਰੇ ਗੇਅਰ। ਮੈਂ ਫੇਰ ਇੱਥੇ ਗੇਅਰ ਪਾ ਕੇ ਤੋਰਿਆ, ਉਹ ਗੇਅਰ ਆਪਣੇ ਆਪ ਨਿਕਲਿਆ ਫਿਰਦਾ।
ਲੈ ਭਾਈ, ਲੈ ਹੋ ਗਿਆ ਬੈਲੈਂਸ ਸਹੀ। ਦੇਖ ਸੀਪੇ, ਇਹ ਬਣਤਰ ਐਸੀ ਚੀਜ਼ ਹੈ ਇਹਦੀ।
ਤਾਂ ਵੀ ਉਹ ਦੇਖ ਵੀ ਲਿਆ ਕਿਤੇ ਧੰਨਾ ਹੀ ਪਿਆ ਮਾਸੜ ਹੈ।
ਐਵੇਂ ਮੈਂ ਕਰਿਆ ਚੱਲਦਾ।
ਧਿਆਨ ਰੱਖੀ।
ਆ ਗਿਆ ਆ ਗਿਆ ਆ ਗਿਆ ਆ ਗਿਆ, ਲੈ ਸ਼ਾਟ ਲੈ ਸ਼ਾਟ ਆ ਗਿਆ।
ਆ ਗਿਆ, ਆ ਗਿਆ, ਲੈ ਭਾਈ।
ਉਹ ਇਹਦੇ ਪਰ ਪਤਾ ਕਿਆ, ਬਚੋ ਬਚੋ ਬਚਾਓ।
ਆਇਆ।
ਹਾਏ ਹਾਏ, ਸਾਈਕਲ
ਨਹੀਂ, ਫਰਕ ਆ, ਫਰਕ ਆ, ਫਰਕ ਆ ਬਾਈ।
ਇਹ ਹਾਏ।
ਉਹ ਸਕੂਟਰਾਂ ਵਿੱਚ ਵੀ ਆ, ਸਕੂਟਰ ਤੇ ਕੋਈ ਫਰਕ ਹੈ ਇਹਦੇ 'ਚ।
ਕਾਤੇ?
ਇੱਕ ਤਾਂ ਉਹ ਇਕੱਠਾ ਜਾ ਇਹ।
ਉਹ ਸਹਿ ਤੇ ਕਿਤੇ ਜਾਂਦੇ ਹੁਣ ਵਜਨ ਤਾਂ ਨਹੀਂ ਖਾਇਆ ਵੇ।
ਵੀ ਬੇਟ ਰਖਾਏ ਵੇ ਹੁਣ।
ਇਕੱਠਾ ਜਿਹਾ।
ਉਹ ਲੈ ਕੇ ਦਾ ਗੱਟਾ ਜਿਹਾ ਯਾਰ।
ਉਹ ਬੈਠ ਕੇ ਥੱਲੇ ਦਿਖਦਾ ਨਹੀਂ, ਐਂ ਲੱਗਦਾ ਵੀ ਆਪੇ ਹਵਾ ਜਾਂਦਾ ਬੰਦਾ ਬਾਹਰ।
ਮਾਸੜ,
ਸਕੂਟਰ ਦਿਖਦਾ ਹੀ ਥੱਲੇ ਤੇ।
ਜ਼ਿਆਦਾ ਟਾਈਮ ਨਾਲ ਨਾ
ਉਹ ਯਾਰ ਕਿਆ।
ਨਹੀਂ ਯਾਰ, ਸਕੂਟਰ ਅਸੀਂ ਚਲਾਇਆ
ਚਲਾਉਣੇ ਇੱਥੇ।
ਨਹੀਂ ਨਹੀਂ ਮਾਸੜ, ਫਰਕ ਆ ਤੈਨੂੰ।
ਪਹਿਲਾਂ, ਸਾਡੇ ਕੋਲ ਸਕੂਟਰ ਇੱਥੇ ਨਵਾਂ, ਮੈਂ ਕਢਾ ਕੇ ਲਿਆ ਨਵਾਂ ਇਹ। ਉਹ ਲੰਬਾਈ ਵਿੱਚ ਬਾਜ਼ਾਰ 'ਚ ਤਾਂ
ਸਰ ਕਿੰਨੇ ਦਾ ਖੜਾ ਹੋਇਆ ਇਹਦਾ? ਕਿੰਨੇ ਦਾ?
ਵੈਸਪਾ ਥੋੜਾ ਜਿਹਾ ਖੁੱਲਾ ਜਿਹਾ ਹੁੰਦਾ।
ਜਾਂ ਤਾਂ ਉਹਨੇ ਕਿਹੜਾ 12,500 ਦਾ।
ਚੱਲ ਕਹਿੰਦੇ ਉਹਨੇ ਬਸ ਇਕੱਠੇ ਹੋ ਲਾਤੇ ਹੈ।
ਹਾਂ, ਜਾਂ 12,500 ਦਾ ਬਾਈ ਨਵਾਂ।
ਹਾਂ, ਜਸਵੀਰ ਬਾਈ ਨੂੰ ਆਇਆ ਤਾਂ ਸਕੂਟਰ।
ਜਸਵੀਰ ਨੂੰ ਆਇਆ ਸਕੂਟਰ, ਉਹ ਕਿਹੜਾ ਪਿਰਥੀ
ਡੈਡੀ
ਫਿਰ ਥੀ।
ਉਹਦੇ ਔਰ ਜਿਹੜੀ ਸਟੱਪਣੀ ਚੂਜ਼ ਲਾਈਟ ਦੀ
ਹਾਂ, ਸਟੱਪਣੀ ਚ ਲੈਟ ਦੀ
ਪਿੱਛੇ।
ਪਿੱਛੇ।
ਪਿੱਛੇ ਦੀ।
ਡੈਡੀ ਨੂੰ ਵੀ ਆਇਆ ਤਾਂ ਸਾਡੇ ਨੂੰ, ਉਹ ਵੀ ਫਿਰ ਵੇਚਤਾ ਦਾ ਸਕੂਟਰ।
ਹਾਂ, ਜਿਆਦਾ ਸਕੂਟਰ ਦਾ ਟ੍ਰੈਂਡ ਬਹੁਤ ਆ ਜਾਂ ਬੋਲਟਾਂ ਦਾ।
ਹਾਂ,
ਟੌਪ ਦੇ ਕੰਮ ਤੇ ਜਾ ਸਕੂਟਰ ਵਾਲੇ।
ਇਹ ਵੀ ਚੇਤਕ ਹੀ ਆ ਇਹ।
ਹਾਂ, ਜਾਂ ਟੌਪ।
ਚੇਤਕ।
ਠੀਕ ਆ, ਵਧੀਆ ਵਧੀਆ।
ਪਰ ਚੀਜ਼ ਆ, ਨਜ਼ਾਰਾ ਬਹੁਤ ਆ।
ਦੇਖ ਲੈ ਕਿਆ ਨਹੀਂ ਮੈਂ ਕਿਆ ਤਾਂ ਇਹ।
ਤੂੰ ਹੈਂ ਉਹ ਤਾਂ 2 ਦਿਨ ਚਲਾ, ਪਤਾ ਕਿਆ ਬਈ ਸੀ ਭੇਜ ਦੇ ਸਮਾਨ ਜੋ ਮਰਜ਼ੀ ਮੁਰੇ ਰੱਖ ਲੈ ਜਾ, ਠੀਕ ਆ।
ਜੀ ਤੇਰੇ ਬਾਤ ਸਾਡੇ ਬਾਤ ਨਹੀਂ ਬਾਈ ਹੈਗੀ। ਹਾਂ,
ਟੂਲ ਬਹੁਤ ਆ, ਇੱਕ ਸਾਈਡ ਪਰ ਆ, ਇੱਕ ਮੁਰੇ
ਹਾਂ, ਆਹ ਤਾਂ ਹੈਗਾ।
ਉਹ ਅਸੀਂ ਲਿਆਉਣਾ ਟੂਲ ਵਾਲਾ ਸਮਾਨ, ਅਸੀਂ ਕੱਲ ਦੇਖਿਆ ਪਾ ਕੇ, ਹਲੇ ਸਾਡੇ ਅਕਲ 'ਚ ਨਹੀਂ ਆਈ ਹੈ।
ਟੂਲ ਆ। ਹਾਂ
ਕਮੈਂਟ ਬਾਈਆਂ ਨੇ ਬਹੁਤ ਤਰ੍ਹਾਂ ਦੱਸਤੇ, ਕਈ ਕਿਸਮ ਦੇ ਦੱਸਤੇ ਯਾਰ। ਇੱਕ ਤਾਂ OL ਹੈ, ਪਤਾ ਨਹੀਂ LOI,
ਆ ਬਹੁਤ ਆ ਉਹ
ਕਿਆ?
ਉਹ ਦੇਖਣੇ ਪੈਣੇ ਆ।
ਸਕੂਟਰੀ ਯਾਰ।
ਸਕੂਟਰ ਜਿਹੜੀ ਚਾਰਜਰ ਵਾਲੀ ਲਿਆਉਣੀ ਅਸੀਂ ਤਾਂ।
ਅੱਛਾ,
ਹੈ ਮਾਸੜ,
ਹਾਂ, ਰੋਗ ਵੱਢਣਾ
ਵੀ ਹੁਣ ਰੋਗ ਵੱਢਣਾ।
ਪਰਨਾ ਤੇਰਾ ਦਿਖਣੇ ਤੇ ਬੰਦ ਹੋ ਗਿਆ, ਮੈਂ ਉੱਥੇ ਜੀਰੀ ਜੇ ਗਿਰ ਗਿਆ ਕਿਤੇ।
ਹੈ।
ਇਹਨੇ ਉੱਠ ਕੇ ਦੇਖਿਆ।
ਕਹਿੰਦਾ ਦੇਖ ਲੈ,
ਮੈਂ
ਹੈ ਤੁਸੀਂ ਪੱਕੇ ਵੇ ਦੰਦਾ, ਤੁਹਾਨੂੰ ਪਰਨਾ ਗਿਰ ਗਿਆ, ਦੇਖਿਆ ਵੀ ਹੈ ਹੀ ਨਹੀਂ, ਫੇਰ ਤੁਸੀਂ ਭੱਜੇ ਕਾਹਤੋਂ ਨਹੀਂ ਹੈਗੇ?
ਨਹੀਂ, ਉੱਠ ਕੇ ਅਸੀਂ ਦੇਖਿਆ, ਅਸੀਂ ਕਿਹਾ ਮੁੜਨ ਲੱਗਿਆ।
ਫਿਰ ਸਕੂਟਰ ਦੀ ਬੜਬੜ ਜੀ ਹੋਈ ਆ। ਉਹ ਮੈਂ ਫਿਰ ਇਹਨੂੰ ਉਹੀ ਦੱਸਿਆ, ਮੈਂ ਕਿਹਾ ਥੋੜੇ ਜਿਹੇ ਉਹਦੇ ਚ ਗਰੇ ਵੀ ਪੁੱਠੇ ਚੱਲਦੇ, ਕੱਲ ਵੀ ਗਿਰ ਗਿਆ ਉਹ।
ਚੱਲ ਮੈਂ ਗਿਰ ਲਿਆ।
ਹਾਂ, ਕੱਲ ਯਾਰ ਸੱਟ ਬਹੁਤ ਬੜੀ ਵੱਜੀ, ਵੈਸੇ ਤਾਂ ਬਚਾਅ ਹੋ ਗਿਆ, ਆਪ ਹੱਥ ਰਗੜਿਆ ਗਿਆ ਤਾਂ।
ਬਚਾਅ ਹੋ ਗਿਆ। ਚਲੋ ਬਾਕੀ ਭਾਈ ਠੀਕ ਆ ਜੀ, ਇਹ ਚੱਲੀ ਜਾਣਾ ਕੰਮ ਸਾਡੇ।
ਠੀਕ ਆ ਜੀ।
ਹਾਂ।